ਦੇਖੋ ਜੀ, ਵੀਡੀਓ ਦੀ ਤਿਆਰੀਆਂ ਹੋ ਰਹੀਆਂ। ਸੋ ਸਾਫ ਸਫਾਈਆਂ ਉਦਾਂ ਦੇ ਭਾਵੇਂ ਨਾ ਹੀ ਹੋਣ ਸਾਡੇ ਘਰ ਦੇ ਵਿੱਚ, ਵੀਡੀਓ ਕਰਕੇ ਕਈ ਚੀਜ਼ਾਂ ਕਰਨੀਆਂ ਪੈ ਰਹੀਆਂ ਸਾਨੂੰ। ਤੇ ਹੋਰ ਮੰਮੀ ਜੀ, ਕੁਝ ਕਹਿਣਾ ਚਾਹੋਗੇ ਆਪਣੀ ਸੱਸ ਬਾਰੇ? ਹਾਂਜੀ।
ਸੱਸ ਦਾ ਤੈਨੂੰ ਕੀ ਦੱਸਾਂ ਹੁਣ।
ਹਾਂ, ਆ ਲਓ ਜੀ, ਸਵੇਰੇ ਸਵੇਰੇ ਸੱਸ ਨਾਲ ਮੈਨੂੰ ਲੱਗਦਾ ਝੜਪ ਹੋ ਚੁੱਕੀ ਆ। ਵੀਡੀਓ ਤੋਂ ਪਹਿਲਾਂ ਵੀ ਆਪਣਾ ਇਹਨਾਂ ਦਾ ਜਹਾਜ਼ ਉਤਰ ਚੁੱਕਿਆ ਆ।
ਝੜਪ ਪਤਾ ਕੀ ਹੋਈ ਆ?
ਹਾਂਜੀ।
ਝੜਪ ਇਹ ਹੋਈ ਆ ਵੀ ਉਹ ਬੁੱਢੀਆਂ ਪੰਜ ਸੱਤ ਪਤਾ ਨਹੀਂ ਉੱਧਰੋਂ ਆਈਆਂ ਹੋਣੀਆਂ ਕਿਤੇ, ਗਈਆਂ ਹੋਣੀਆਂ।
ਹਾਂ,
ਉਹ ਫੇਰ ਮੈਨੂੰ ਨਾ ਉੱਠ ਕੇ ਇੱਥੋਂ ਦੀ ਗਰਿੱਲ ਦੇ ਕੋਲ ਖਲੋ ਕੇ ਬਾਜਾਂ ਜ਼ੋਰ ਨਾਲ ਮਾਰ ਮਾਰ ਕੇ, ਕੁਲਦੀਪ, ਕੁਲਦੀਪ। ਮੈਂ ਕਿਹਾ ਕੀ ਹੋਇਆ?
ਕੌਣ ਲੰਘਿਆ?
ਮੈਂ ਕੀ ਹੋਇਆ? ਇੱਧਰੋਂ ਪੰਜ ਪੰਜ ਚਾਰ ਬੁੱਢੀਆਂ ਲੰਘੀਆਂ ਐ, ਇੱਧਰੋਂ ਆਈਆਂ।
ਅੱਛਾ, ਇਧਰੋਂ।
ਕਿਤੇ ਘਰੋਂ।
ਕੀ ਬੰਦਾ ਕਰੇ ਇਹਦਾ ਬਈ, ਹੈ ਕੀ ਬੰਦਾ ਇਹ ਤੋਂ ਕੀ।
ਮੈਂ ਕਿਹਾ ਮੈਂ ਕਿਹਾ ਆਹੋ, ਸਾਨੂੰ ਨੀ ਦਿਸਦਾ ਸਗੋਂ।
ਹਜੇ ਕਹਿੰਦੀ ਮੇਰੀ ਨਜ਼ਰ ਨਹੀਂ ਕਮਜ਼ੋਰ ਆ।
ਤੇ ਮੈਂ ਕਿਹਾ ਵੀ ਇੰਨਾ ਰੌਲਾ ਪਾਉਣ ਮੈਂ ਮੈਂ ਕਿਹਾ ਇੰਨਾ ਰੌਲਾ ਪਾਉਣ ਦੀ ਕੀ ਲੋੜ ਆ, ਵੀ ਦਸ ਗਈਆਂ ਹੋਣਗੀਆਂ।
ਆਹੋ, ਇਹਨੂੰ ਦੂਰਬੀਨ ਲੈ ਦਈਏ, ਮੈਂ ਕਿਹਾ ਜੇ ਜ਼ਿਆਦਾ ਖੇਚਲ ਕਰਦੀ ਵਿਚਾਰੀ। ਆਹ ਲੰਘੀ ਕੋ ਹੋਏਗੀ।
ਤੇ ਮੈਨੂੰ ਆਵਾਜ਼ ਐਡੀ ਜ਼ੋਰ ਦੀ ਮਾਰ ਕੇ, ਮੈਂ ਆਖਿਆ ਪਤਾ ਨਹੀਂ ਕੀ ਹੋ ਗਿਆ।
ਮੇਰੇ
ਹੈਂ, ਤੇ ਤੂੰ ਆ ਬੈਠੀ, ਤੂੰ ਰੱਬ ਦਾ ਨਾਂ ਲਈ ਜਾਇਆ ਕਰ ਹਨਾ।
ਫਿਰ ਆਈ ਨੇਰੀ ਫੇਰ ਦੀ ਨਾ ਜੀ, ਉਹ ਤੇ ਮਤਲਬ ਹੀ ਨਹੀਂ। ਉਹ ਕਹਿੰਦੀ ਮੈਂ ਸਵੇਰੇ ਲੈ ਲੈਣੀ, ਉਹ ਤੋਂ ਬਾਅਦ ਨਹੀਂ।
ਚਲੋ ਜਰਾ ਬਸ ਉਹਦੇ ਤੋਂ ਬਾਅਦ ਕਹਿੰਦੀ ਨਹੀਂ, ਕਹਿੰਦੀ ਚੁਗਲੀ ਤੋਂ ਬਗੈਰ।
ਉਹ ਤੋਂ ਬਾਅਦ ਸਿਰਫ ਮੈਂ ਚੁਗਲੀ, ਲੋਕਾਂ ਦਾ ਮੈਂ ਪਤਾ ਕਰਨਾ ਕਿਹੜਾ ਇੱਧਰ ਗਿਆ, ਕਿਹੜਾ ਇੱਧਰ।
ਹੈਂ, ਇਹ ਕਹਿੰਦੇ ਵੀ ਕੋਈ ਸਾਹ ਖਾਲੀ ਨਹੀਂ ਜਾਣ ਦੇਣਾ ਚਾਹੀਦਾ ਰੱਬ ਦਾ ਨਾਂ ਲੈਣ ਤੋਂ।
ਆ ਗਈ ਆ ਗਈ ਆ ਗਈ ਆ ਗਈ ਆ ਗਈ ਆ ਗਈ।
ਹੈਂ,
ਉਹ ਇਹ ਆ ਨਿਕਲੀ ਐ ਐ ਗੱਲਾਂ ਗੋਰੀਆਂ ਤੇ ਵਿੱਚ ਟੋਏ ਨੀ, ਅਸੀਂ ਮਰ ਗਏ ਨੀ, ਓਏ ਹੋਏ ਓਏ ਹੋਏ, ਨੱਕ ਤੇਰਾ ਕਾਲਾ ਹੋ ਗਿਆ।
ਹਾਂ, ਕੋਈ ਗੱਲ ਨਹੀਂ, ਹੋਰ ਅੱਡ ਹੋਰ ਅੱਡ।
ਬੀਬੀ ਮੇਰੀ ਗੱਲ,
ਇਹ ਨਾ ਪੁੱਛ ਕੋਠੇ ਤੇ ਕਿੰਨੀ ਵਾਰੀ ਚੜੀ ਆ। ਮੈਂ ਕਿਹਾ ਵੀ ਸਵੇਰੇ ਰੋਟੀ ਖਾ ਕੇ ਉੱਤੋਂ ਉੱਤੇ ਫੇਰ ਆਇਆ ਕਰ, ਵੀ ਮੈਂ ਮੁੜ ਕੇ ਕਿੰਨੇ ਕੁ ਫੇਰੇ ਮਾਰੂੰ।
ਹਾਂ, ਕਿੰਨੇ ਕ ਫੇਰੇ ਮਾਰਨੇ ਮੇਰੀ ਮੰਮੀ ਨੇ ਉਹ।
ਹੈਂ, ਆਹ ਰੋਟੀ ਫੜਾਈ, ਮੁੜ ਕੇ ਫਿਰ ਚਾਹ, ਮੁੜ ਕੇ ਉਹ ਲੈਣੀ ਚਾਹੀਦੀ, ਮੁੜ ਕੇ ਠਹਿਰ ਕੇ ਟਾਈਮ, ਮਤਲਬ ਟਾਈਮ ਤੇ ਟਾਈਮ ਚੀਜ਼ ਮਿਲਣੀ ਚਾਹੀਦੀ, ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ।
ਅੱਛਾ, ਉਹ ਡਿਊਟੀ ਤੇ ਵੀ ਜਾਣਾ ਹੁੰਦਾ ਨਾ, ਡਿਊਟੀ ਵੀ ਹੈਗੀ ਆ ਉਹਨਾਂ ਦੀ।
ਡਿਊਟੀ ਤੇ ਜਾਣਾ ਜੇ ਕਿਤੇ ਅੱਗਾ ਪਿੱਛੇ
ਦੇਖੋ ਡਿਊ ਇਹਨਾਂ ਦੀ ਡਿਊਟੀ ਪਤਾ ਕੀ ਆ? ਆਉਂਦੇ ਜਾਂਦੇ ਲੋਕਾਂ ਤੇ ਨਿਗਾਹ ਰੱਖਣੀ। ਮੈਂ ਤਾਂ ਕਹਿੰਦਾ ਦੂਰਬੀਨ ਲੈ ਦਈਏ, ਦੂਰਬੀਨ।
ਉਦਾਂ ਹੀ ਵੀ ਤੇਰੀ ਨਜ਼ਰ ਹੈ, ਦੂਰ ਕੀ ਕਰਨੀ ਹੈ।
ਨਜ਼ਰ ਤੇ ਉਦਾਂ ਵੀ ਬੜੀ ਤੇਜ਼ ਆ।
ਮੇਰਾ ਉੱਥੇ ਹੀ ਮੰਜਾ,
ਆਂਵਲੇ ਖਵਾਇਆ ਕਰ ਮੰਮੀ, ਇਹਦੇ ਨਾਲ ਨਿਗਾਹ ਤੇਜ਼ ਹੁੰਦੀ ਕਹਿੰਦੇ ਆਂਵਲੇ ਦੇ।
ਮੇਰੀ ਗੱਲ ਸੁਣ, ਉੱਥੇ ਹੀ ਮੰਜਾ ਮੇਰਾ, ਮੰਜਾ ਉੱਥੇ ਹੀ ਤੇ ਬੁੱਢੀਆਂ ਤਿੰਨ ਚਾਰ ਜਾਣੀਆਂ ਆਈਆਂ, ਉਹਦਾ ਮੈਨੂੰ ਨਾਂ ਸੁਣ ਸੁਣ ਤਾਂ ਸਹੀ।
ਹਾਂਜੀ ਹਾਂਜੀ, ਬੁੱਢੀਆਂ ਤਿੰਨ ਚਾਰ ਜਾਣੀਆਂ ਆਈਆਂ। ਅੱਛਾ
ਮੈਨੂੰ ਬਬਲੀ ਵਰਗੀ ਇੱਕ ਗਾੜੀ ਲੱਗਣ ਪਰਸ ਫੜਿਆ ਇਹ ਗਾੜੀ।
ਅੱਛਾ ਅੱਛਾ
ਮੈਂ ਕਿਹਾ ਬਬਲੀ ਇਹਨਾਂ ਦੇ ਗਈਆਂ ਹੋਣਗੀਆਂ, ਉਹ ਦੱਸਿਆ ਸੀ ਮੈਨੂੰ ਉਹ ਚਾਰ ਪੰਜ।
ਅੱਛਾ ਅੱਛਾ ਅੱਛਾ,
ਤੈਨੂੰ ਕੀ ਤਕਲੀਫ ਹੋਈ ਇਸ
ਮੈਂ ਇੱਕ ਕੰਮ ਕਰਦੀ ਹਾਂ, ਕੰਮ ਛੱਡ ਕੇ ਫੇਰ ਮੈਂ ਸੁਣਾ ਆਣ ਕੇ ਬਾਜਾਂ
ਤਾਂ ਫਿਰ ਆਉਣਾ ਨੀਗਾ, ਕੀ ਕਰਨਾ ਫਿਰ ਹੁਣ? ਹੋਰ ਕਿਹਨੇ ਆਉਣਾ? ਤੂੰ ਨਹੀਂ ਆਉਣਾ ਤੇ ਕਿਹਨੇ ਆਉਣਾ ਹੋਰ?
ਬਹਿ ਕੇ ਨਾ। ਇਹ ਨਹੀਂ ਹੁੰਦਾ ਵੀ ਸਵੇਰੇ ਇੱਕ ਵਾਰੀ ਵਾਹਿਗੁਰੂ ਵਾਹਿਗੁਰੂ ਕਹਿ ਲਿਆ, ਮੈਂ ਘੰਟਾ ਬਹਿ ਲਿਆ, ਦੋ ਘੰਟੇ ਦਾ ਰੌਲਾ ਪਾਇਆ, ਮੈਂ ਚਾਰ ਵਜੇ ਉੱਠਦੀ ਹਾਂ।
ਹਾਂ,
ਤੇ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਇੱਧਰ ਉੱਧਰ ਦੀਆਂ ਗੱਲਾਂ ਛੱਡ।
ਆਪਦਾ
ਉਹ ਇੱਧਰ ਤਾਂ ਉਹ ਤਾਂ ਮੈਨੂੰ ਮੈਂ ਨਹੀਂ, ਉਹ ਉਹ ਐ- ਮੇਰਾ ਮੰਜਾ ਉੱਥੇ ਹੀ ਨਾ ਪਰੇ, ਤਾਂ ਮੈਂ ਦੇਸ ਪਈਆਂ ਹੁੰਦੀਆਂ।
ਪਰ ਮੈਨੂੰ ਨਹੀਂ ਦੱਸਣਾ ਵੀ ਕਿਹੜਾ ਗਿਆ ਤੇ ਕਿਹੜਾ ਆਇਆ।
ਚੱਲ ਠੀਕ ਆ ਹੁਣ ਗਾ, ਠੀਕ ਆ ਭਾਈ, ਠੀਕ ਆ, ਠੀਕ ਆ।
ਕੋਠੇ ਤੇ ਕੋਠੇ ਤੇ ਕਿੰਨੀ ਵਾਰੀ ਚੜਾਇਆ ਮੈਨੂੰ,
ਹਟਦੀ ਹਟਦੀ ਹੈ ਨਹੀਂ ਹਨਾ।
ਤਾਂ ਮੈਂ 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 ਚੜੀ, ਤੂੰ ਆਪਣੇ ਆਪ ਆਈ ਆਂ, ਮੈਂ ਨੀ ਚੜਾ ਚ ਰੋਟੀ ਰੋਟੀ ਜ਼ਰੂਰ ਦੇ ਗਈ ਹਾਂ, ਹੋਰ ਤੂੰ ਆਪਣੇ ਆਪ ਚੜ੍ਹਦੀ, ਮੈਂ ਚੜ੍ਹ
ਆਹ ਲਿਆ ਦੇ, ਉਹ ਲਿਆ ਦੇ। ਫੇਰ ਫੇਰ ਮੁੜ ਕੇ ਚਾਹ ਨਾਲ ਨਹੀਂ ਚਾਹੀਦੀ ਰੋਟੀ ਤੇ ਉਹ ਅੱਧਾ ਘੰਟਾ ਘੰਟਾ ਠਹਿਰ ਕੇ ਉਹ ਟਾਈਮ ਨਾਲ ਫੇਰ ਪਹੁੰਚੀ ਹੈਂ।
ਤੇ ਫਿਰ ਤੂੰ ਆਪਣੀ ਮਰਜ਼ੀ ਨਾਲ ਲਿਆਈ।
ਬੜ
ਆ ਮੁੜ ਕੇ ਹੁਣ ਆ ਗਿਆ ਫਰੂਟ ਵੀ ਮੈਂ ਹੁਣ ਲੁਕੋ ਕੇ ਰੱਖਤਾ
ਅੱਛਾ, ਸੇਬ ਪਹਿਲਾਂ ਲਿਆਤਾ।
ਆ ਨਾਲ ਹੀ ਉਹ ਨਾਲ ਹੀ ਗੰਡੇ ਗੁੰਡੇ ਤੇ ਸਭ ਕੁਝ ਲਿਆ ਤਾ, ਨਿਬੇੜ ਦਿੱਤਾ ਕੰਮ ਮਤਲਬ।
ਮੈਂ ਕਿੰਨੇ ਕੁ ਫੇਰੇ ਚੜਾਂ ਮੈਂ। ਉਹ ਗੰਢੇ ਤਾਂ ਮੈਂ ਰੱਖੇ ਉੱਤੇ ਕੱਟਣ ਵਾਸਤੇ ਉਹ।
ਮਤਲਬ ਉਹ ਆਪ ਤੇ ਕੰਮ ਨਵੇੜੇ ਚੰਗਾ ਤੇਰਾ, ਹੋਰ ਕਿੰਨੇ ਕੁ ਹੁਣ ਤੇਰੇ ਬੰਦਾ ਪੰਗੇ ਕਰੀ ਜਾਵੇ, ਅਸੀਂ ਤਾਂ ਬੜੇ ਦੁਖੀ ਆ।
ਹੂੰ, ਕੰਮ ਨਿਬੇੜਤਾ, ਮੈਂ ਤਾਂ ਵਾਪਸ ਚੱਲੀ। ਨਾ ਕਰੋ ਪੰਗੇ ਮੇਰੇ, ਦਫਾ ਹੋ ਜਾ ਕੇ।
ਮੇਰੇ ਕੋਲ ਤੁਰਿਆ ਜਾਂਦਾ ਭਲਾ ਇੰਨਾ?
ਪੰਗੇ ਮੇਰੇ ਕਾਹਦੇ ਪੰਗੇ ਕਰਦੇ ਹੋਏ ਹੈਂ?
ਹੈਂ?
ਰੋਟੀ ਤਾਂ ਹੁਣ ਦੇਣੀ ਆ।
ਰੋਟੀ, ਅੱਛਾ ਤੈਨੂੰ ਕੱਲੀ ਰੋਟੀ ਦਿੰਨੇ ਆ।
ਸਵੇਰੇ ਨਹੀਂ, ਸਵੇਰੇ ਮੰਜਾ ਭਰਿਆ ਹੁੰਦਾ ਕੱਪੜਿਆਂ ਨੂੰ, ਬੈਠੇ ਕਿੱਥੇ ਬੰਦਾ, ਕਿੱਥੇ ਬੈਠੇ?
ਅੱਛਾ ਤੈਨੂੰ ਕੱਲੀ ਰੋਟੀ। ਦੇਖਿਆ,
ਕਿਹੜੇ ਕੱਪੜਿਆਂ ਦਾ ਭਰਿਆ ਸੀ ਮੈਂ?
ਉਧਰੋਂ ਧੁੱਪ ਵੀ ਨਹੀਂ ਹੁੰਦੀ ਹੈ।
ਕਿਹੜਾ ਮੰਜਾ ਭਰਿਆ
ਇੱਕ ਮਿੰਟ ਮੈਂ ਆ ਗਿਆ ਯਾਰ, ਮੈਂ ਆਪਣਾ ਫੋਨ ਚਾਰਜ ਲਾਇਆ, ਇੱਕ ਮਿੰਟ ਆ ਗਿਆ ਮੈਂ।
ਹੁਣ?
ਨਾ ਲਿਆਵੀਂ, ਲਿਆ ਹਾਂ, ਨਾ ਖਾਵਾਂਗੇ ਉਹ।
ਨਾ ਮੈਨੂੰ ਬਾਜ ਮਾਰੀ ਵੀ ਉਹ ਕਿੱਧਰ ਗਿਆ ਤੇ ਉਹ ਕਿੱਧਰੋਂ ਆਇਆ।
ਬੀਬੀ ਇੱਧਰ, ਪਹਿਲੀ ਗੱਲ ਇਹ, ਥੋੜਾ ਜਿਹਾ ਨਾ ਸੁਰ ਨੀਵਾਂ ਕਰਕੇ ਬੋਲਣਾ ਮੇਰੀ ਮਾਂ ਨਾਲ।
ਹੈਂ ਯਾਰ, ਕਰ ਮੈਂ ਬਿਮਾਰ ਹੋ ਗਈ ਮੁੜ ਕੇ,
ਮੈਂ ਏਦਾਂ ਹੀ ਬੋਲਣਾ, ਮੈਂ ਏਦਾਂ ਹੀ ਬੋਲਣਾ, ਬੁਲਾਓ ਚਾਹੇ
ਮੇਰੀ ਮੰਮੀ ਢਿੱਲੀ ਹੋ ਗਈ ਆ,
ਫੇਰ ਬਿਮਾਰ ਹੋ ਗਈ।
ਨਾ ਬੁਲਾਓ, ਮੈਂ ਬਹੁਤ ਕੱਸੀ ਆ। ਮੰਮੀ ਮੰਮੀ ਢਿੱਲੀ ਤਾਂ ਮੈਂ ਬਹੁਤ ਕੱਸੀ ਆ ਨਾ।
ਤੇਰੇ ਤੇ ਤੇਰੇ ਦੁੱਖਾਂ ਦੀ ਮਾਰੀ ਹੋਈ ਆ ਉਹ।
ਅੱਛਾ, ਮੇਰੇ ਦੁੱਖਾਂ ਦੀ ਮਾਰੀ ਤਾਂ ਮੇਰਾ ਕੋਈ ਇੰਤਜ਼ਾਮ ਕਰੋ ਫਿਰ, ਕਰੋ।
ਹੋਰ ਕੀ ਆ?
ਇੰਤਜ਼ਾਮ ਹੁਣ ਮੈਂ ਕਰਾਂਗੀ, ਤੇਰੇ ਨਾਲ ਪਿਆਰ ਆ ਸਾਡਾ ਤੇ ਦਿਲ ਕਰਦਾ ਵੀ ਤੈਨੂੰ ਇੱਕ ਵੱਖਰੀ ਕੁੱਲੀ ਜੀ।
ਨਹੀਂ, ਨਾ ਪਿਆਰ ਪਾਓ ਕੋਈ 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 ਲੋੜ ਨਹੀਂ ਪਿਆਰ ਪਾਉਣ ਦੀ, ਕੋਈ ਲੋੜ ਨਹੀਂ, ਰਹਿਣ ਦਿਓ।
ਇੰਨੀ ਇੰਨੀ ਆਕੜ ਚੰਗੀ ਨਹੀਂ ਹੁੰਦੀ ਵੈਸੇ।
ਮੈਂ ਇਹ ਆਕੜ ਹੈ?
ਫਿਰ ਆ ਆ ਆ ਦੇ ਆ ਦੇ ਆ ਮੰਜਾ ਰੂੰ ਵਰਗਾ ਪੋਲਾ ਆ। ਮੈਨੂੰ ਨਾ ਮੰਜੇ
ਕੀ ਇਹਦਾ ਕਰੇ ਹਾਂ।
ਫਿਰ ਨਹੀਂ, ਮੇਰੀਆਂ ਹੱਡੀਆਂ ਮੇਰੀਆਂ ਨਿਕਲੀਆਂ ਵਿੱਚ ਚੁੰਮੜੇ, ਮੈਂ ਹੀ ਕਰਾਂ?
ਮੈਨੂੰ ਮੈਨੂੰ ਮੰਜੇ ਤੇ ਮੈਨੂੰ ਮੰਜੇ ਤੇ ਹੈਂ ਵਿਛਾ ਕੇ ਦੇ,
ਮੈਂ ਜਾਣ ਕੇ ਕਹਿੰਦੀ ਹਾਂ।
ਉਹ ਮੈਂ ਕਿਹਾ ਬੈੱਡ ਵਾਲਾ ਗੱਦਾ ਲਿਆ ਕੇ ਰੱਖ ਇੱਥੇ,
ਮੰਜੇ ਤੇ ਮੰਜਾ ਵਿਛਾ ਕੇ ਦੇ ਮੈਨੂੰ।
ਉਹ ਮੈਂ ਤਾਂ ਨਹੀਂ ਬੈੱਡਾਂ ਬੁੱਢਾਂ ਤੇ ਬਹਿ ਹੁੰਦਾ, ਮੈਂ ਤਾਂ ਗੱਦਿਆਂ ਤੇ ਬਹਿ ਸਕਦੀ।
ਫਿਰ ਤੜਕੇ
ਇੱਥੇ ਬੈੱਡ ਵਾਲਾ ਗੱਦਾ ਲਿਆ ਦਈਏ ਇੱਥੇ।
ਲਿਆ ਦੇ।
ਪਹਿਲਾਂ ਥੱਲੇ ਕੰਬਲ ਵਿਛਾਇਆ, ਫਿਰ ਉੱਤੇ ਚਾਦਰ ਵਿਛਾਈ ਮਹਾਰਾਣੀ ਨੂੰ, ਤੇ ਮੈਨੂੰ ਫਿਰ ਵੀ ਨਹੀਂ ਗਏ, ਇਹਨੇ ਮੈਨੂੰ ਜੀਣਾ ਹੀ ਨਹੀਂ, ਜੀਣਾ ਬੜਾ ਔਖਾ ਮੇਰਾ।
ਹਾਂ, ਉਹ ਨਹੀਂ ਯਾਰ ਔਖਾ ਆ, ਔਖਾ ਇਹ ਤਾਂ ਕਿੱਦਾਂ ਸਮਾਂ ਲੰਘੇਗਾ ਸਾਡਾ, ਅਸੀਂ ਤਾਂ ਯਾਰ ਬੜੀ ਪਰੇਸ਼ਾਨੀ ਚੋਂ ਲੰਘ।
ਇਹ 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 ਜਿਹੜਾ ਟਾਈਮ ਹੈ ਸਾਰਿਆਂ ਤੇ ਖੜਾ ਹੈ, ਸਾਰਿਆਂ ਤੇ ਖੜਾ ਹੈ।
ਪਰ ਆਪਾਂ ਇੰਨਾ ਤੰਗ ਨਹੀਂ ਕਰੂੰਗਾ ਕਿਸੇ ਨੂੰ।
ਬੇਬੀ ਮੇਰੀ ਮਾਂ ਨੂੰ ਬਦਦੁਆਵਾਂ ਨਾ ਦੇ,
ਮੈਂ ਏਦਾਂ, ਮੇਰੀ ਗੱਲ ਸੁਣ, ਨਹੀਂ ਮੈਂ ਦੁਆ- ਇਹ ਦੁਆਵਾਂ ਹੈ ਨਹੀਂ ਆ।
ਮੈਂ ਗੱਲ ਸੁਣ ਲਾ।
ਹੁਣ ਤੁਸੀਂ ਮੈਨੂੰ ਕਹਿੰਦੇ ਜਾਣ ਕੇ ਕਰਦੀ, ਮੈਂ ਮੈਂ ਅੱਗੇ ਕਿੰਨਾ ਕਰਦੀ ਸੀ, ਅੱਗੇ ਕਿੰਨਾ ਕੁ ਕਰਦੀ ਸੀ ਨਾ
ਹੈਂ,
ਜਾਣ ਕੇ ਹੀ ਆ ਸਾਰਾ ਕੁਛ ਸਤਾਉਣਾ ਆ ਮੈਨੂੰ ਬਸ,
ਹੈਂ?
ਉਹ ਕਹਿੰਦੀ ਜਾਣ ਕੇ ਕਰਦੀ ਆ।
ਜਾਣ ਕੇ ਹੀ ਆ, ਜਾਣ ਕੇ ਕਰਦੀ।
ਜਾਣ ਕੇ ਬਹੁਤ ਕਰਦੀ, ਤੂੰ ਵੀ ਦੇਖ ਲੈ ਜਾਣ ਕੇ ਕਰਕੇ।
ਮੈਂ ਕੀ ਕਰਨਾ, ਮੈਂ ਤਾਂ ਹੁਣੇ ਹੀ ਕਰੀ ਜਾਂਦੀ ਆ। ਮੈਂ ਤਾਂ ਜੋ- ਮੈਂ ਤਾਂ ਪਹਿਲਾਂ ਹੀ ਸੌ ਸਾਲ ਤੋਂ ਉੱਤੇ ਹੋ ਗਈ ਲੱਗਦੀ ਆ, ਹੁਣ ਤੇ ਅਜੇ ਚੰਗੀ ਭਲੀ ਫਿਰ।
ਆਹ ਵਿਚਾਰੀ, ਮੈਨੂੰ ਤਾਂ ਮੰਮੀ ਬੜਾ ਤਰਸ ਆਉਂਦਾ ਤੇਰਾ, ਕਿੱਦਾਂ ਝੁਰੜੀਆਂ ਪੈ ਗਈਆਂ ਤੇਰੇ ਮੂੰਹ ਤੇ ਯਾਰ, ਮੈਂ ਕੀ ਕਰਾਂ ਹੈਂ।
ਦੇਖ ਹੋਰ ਵੇਖ ਲੈ, ਮੇਰੀ ਸ਼ਕਲ ਵਧੀਆ ਰਹਿ ਗਈ ਕਿਤੇ ਆ।
ਮੇਰੇ ਮੂੰਹ ਤੇ ਬਹੁਤ ਲੇਪੀ ਲਾਈ ਆ।
ਇਹ ਤੇ ਚੰਗਾ ਅਜੇ ਵੀ ਮੂੰਹ ਬੜਾ ਸੋਹਣਾ ਆਈ ਏ।
ਤੇ ਜਦੋਂ ਮੈਂ ਤੈਨੂੰ ਕਹਿੰਦਾ ਫੇਸ ਵਾਸ਼ ਲੈ ਲਾ, ਤੂੰ ਤਾਂ ਫੇਸ ਵਾਸ਼ ਵੀ ਨਹੀਂ ਲਾਉਣੀ।
ਇਹਨੂੰ ਦੇ ਤੂੰ, ਮੈਂ ਨੀ ਲੈਣਾ ਲੂਣਾ ਫੇਸ ਫੂਸ ਇਹਨੂੰ ਦੇ ਤੂੰ, ਮੈਂ ਤਾਂ ਬਹੁਤ ਲਾਉਂਦੀ ਆ।
ਮੈਂ ਜੇ ਲਾਉਂਦੀ ਹੁੰਦੀ ਤਾਂ ਫਿਰ ਮੇਰਾ ਮੂੰਹ ਏਦਾਂ ਨਾ ਹੁੰਦਾ। ਬਥੇਰੀਆਂ ਮੈਂ ਤਾਂ ਕਰੀਮਾਂ ਚੋਰੀ ਚੋਰੀ ਲੱਗੀ ਹੁੰਦੀ ਲਾਉਣ, ਤੇ ਜਦੋਂ ਆ ਜਾਂਦਾ ਫਿਰ ਬੰਦ ਕਰਦੀ ਲਾਉਣ।
ਉਹ ਫਿਰ ਉਹ ਉਹਦਾ ਤੇਲ ਰੱਖਿਆ ਲਾਉਂਦੀ ਇੱਥੇ।
ਹੈਂ,
ਐ ਇਹ ਝੂਠ ਬੋਲੀ ਜਾਂਦੀ ਆ ਵੀ ਬਿਨਾਂ ਮਤਲਬ ਤੋਂ ਹੈਂ।
ਝੂਠ ਕਿਉਂ ਬੋਲਣਾ ਮੈਂ? ਮੈਂ ਨੀ ਝੂਠ ਬੋਲਦੀ ਹੁੰਦੀ।
ਉਹ ਕਹਿੰਦੀ ਮੈਂ ਸੱਚੀ ਆ।
ਬਹੁਤ ਸੱਚੀ ਹੈ ਇਹ, ਸੱਚੀ ਹੈ, ਸੁਆਹ ਸੱਚੀ ਹੈ।
ਦੇ ਲੈ ਬੀਬੀ, ਥੋੜਾ ਜਿਹਾ ਮੇਰੀ ਮੰਮੀ ਨੇ ਥੋੜਾ ਜਿਹਾ ਨੀਵੇਂ ਸੁਰ ਚ ਗੱਲ ਕਰਿਆ ਕਰ।
ਕਿਉਂ ਕਰਾਂ ਮੈਂ?
ਦੇਖ ਕਿੱਦਾਂ ਕਿਰਲਿਆਂ ਵਾਂਗੂ ਉੱਠਦੀ ਆ, ਦੇਖ ਕਿੱਦਾਂ ਕਿਰਲਿਆਂ ਵਾਂਗੂ ਉੱਠਦੀ ਆ।
ਹਾਂ
ਉਹ ਕਹਿੰਦਾ ਵੀ ਇਹ ਬੁੱਢੀ ਇੰਨੀ ਉਮਰ ਦੀ ਹੈਗੀ ਆ ਇਹ।
ਹਾਂ, ਮੈਂ ਮੈਂ ਕਿਸੇ ਦੇ ਥੱਲੇ ਲੱਗੀ ਆ।
ਤੇ ਤੇਰੇ ਥੱਲੇ ਲੱਗੇ ਸਾਰੇ।
ਹਾਂ, ਮੇਰੇ ਲੱਗੇ ਆ, ਏਦਾਂ ਲੱਗੇ ਆ।
ਕਿਉਂ ਲੱਗੇ? ਕਿਹੜੀ ਗੱਲੋਂ ਲੱਗੇ ਹੈ?
ਮੇਰਾ ਮੇਰਾ ਟੱਬਰ ਆ, ਮੈਂ ਵੱਡੀ ਆ ਸਾਰਿਆਂ ਤੋਂ, ਮੈਂ ਇਹਦੇ ਥੱਲੇ ਲਾਉਣੇ ਆ,
ਆਹ ਕੀ ਬੀਬੀ,
ਅੱਛਾ, ਇਦਾਂ ਹੀ ਲਾਉਣੇ ਆ।
ਇੱਦਾਂ ਲਾਉਣੇ ਆ।
ਤੇ ਅਸੀਂ ਨਹੀਂ ਉਹ ਫਿਰ ਇਦਾਂ ਨਹੀਂ ਕੰਮ ਚੱਲਣ ਦੇਣਾ ਮੈਂ।
ਮੈਂ ਚਲਾਉਣਾ ਆ, ਮੈਂ ਚਲਾ ਚਲਾਉਂਦੀ ਆਈ ਹਾਂ ਤੇ ਚਲਾਉਣਾ ਆ।
ਦੇਖਿਆ,
ਹੁਣ ਨੀ ਮੈਂ ਚੱਲਣ ਦੇਣਾ, ਮੈਂ ਮੈਂ ਵੀ ਹੁਣ ਥੱਕ ਗਈ ਆ।
ਮੈਂ ਚੱਲਣਾ, ਮੈਂ ਚਲਾਉਣਾ।
ਉਹ ਥੱਕ ਉਹ ਬਹੁਤ ਹੋ ਗਿਆ, ਮੈਂ ਹੁਣ ਉਹਦਾ ਸਾਥ ਦੇਣਾ ਕਰਨਾ।
ਤੂੰ ਦੇ, ਮੈਂ ਤੈਨੂੰ ਹਟਾਇਆ ਰਾਮ ਦੇ ਕੁੱਤਿਆ, ਮੈਂ ਤੈਨੂੰ ਹਟਾਇਆ। ਹਾਂ,
ਆ ਆ ਨਾ ਦੁਬਾਰਾ ਚੁੱਕਣ ਦੀ ਕੋਸ਼ਿਸ਼
ਮੈਂ ਆ ਦੇ ਆ ਦੇਖ ਲੈ
ਇਨ।
ਓਦਾਂ ਅਜੇ ਮੇਰੇ 'ਚ ਹਿੰਮਤ ਹੈ ਨਹੀਂ, ਹਾਏ ਮਰ ਗਈ, ਹਾਏ ਹਾਏ ਕਰਦੀ ਰਹਿੰਦੀ ਸਾਰਾ ਦਿਨ।
ਦਵਾਈ
ਹਾਏ ਹਾਏ, ਸਾਰੀ ਰਾਤ ਵੀ ਦਾ ਇਹੀ ਕੰਮ ਆ।
ਰਾਤ ਹਾਏ ਹਾਏ।
ਮੇਰਾ ਮੇਰਾ ਤੇ ਇਹਦੇ ਲਾਗੇ ਲੰਮੇ ਪੈਣ ਨੂੰ ਨਹੀਂ ਦਿਲ ਕਰਦਾ।
ਤੈਨੂੰ ਬਹੁਤ ਪਤਾ ਤੂੰ ਨਹੀਂ, ਤੂੰ ਤੂੰ ਨਾ ਪਈ ਗਾੜੀ, ਮੈਂ ਤੇਰੇ ਪੈਣ ਵੀ ਨਹੀਂ ਦਿੰਦੀ ਹੁਣ, ਇਹ ਵੀ ਦੇਖ ਲਈ ਜਾ।
ਮੰਮੀ, ਜਿਹੜਾ ਨਾ ਸਵੇਰੇ ਮੈਂ ਰਾਤੀ ਸੁੱਤਾ ਹੁੰਦਾ ਨਾ, ਜਿਹੜੇ ਬਾਥਰੂਮ ਉੱਠ ਗਿਆ, ਉੱਚਾ ਲੱਗਣੀ ਜੁੱਤੀ ਨਹੀਂ ਪੈਣ ਦੀ। ਮੈਂ ਕਿਹਾ ਬੀਬੀ ਕਿਉਂ ਰੋਲਾ?
ਇਹ ਨਹੀਂ, ਇਹ ਜੁੱਤੀ ਏਦਾਂ ਦੀ ਹੈ, ਇਹ ਨਹੀਂ ਪੈਂਦੀ।
ਇਹਨੇ ਮੇਰੇ ਇਹ ਮੇਰੇ ਕਰਕੇ ਕਰਦੀ ਜਾਣ ਕੇ।
ਤੇ ਔਰ ਜੁੱਤੀ ਕੋਈ ਹੈ ਨਹੀਂ ਜਾਣ ਕੇ।
ਆਹ ਕਰਦੀ ਆ, ਜਾ ਲਾ ਲਓ ਜ਼ੋਰ ਜਿਹੜਾ ਲਾਉਣਾ, ਮੈਂ ਏਦਾਂ ਹੀ ਕਰਦੀ ਆ।
ਮੈਂ ਕਹਿੰਦਾ ਇਹਨੂੰ ਕਿਤੇ ਵੱਖਰਾ ਰੱਖੀ ਇਹਨੂੰ।
ਐ ਕਿੱਥੇ ਵੱਖਰਾ ਰੱਖਣਾ ਓਏ, ਕਿੱਥੇ ਰੱਖਣ ਦੱਸ ਮੈਨੂੰ। ਵੱਖਰਾ ਰੱਖਣ ਆਇਆ ਇਹ ਮੈਨੂੰ। ਜਿਹੜੀ ਤੂੰ ਕੋਠੀ ਪਾਈ ਉਹ ਚ ਰੱਖ ਦੇ।
ਉਹ ਮੇਰੇ ਯਾਰ ਵੀ ਸਾਰੇ ਕਹਿੰਦੇ ਕਹਿੰਦੇ ਕੀ ਤੁਸੀਂ ਟੰਮਣੇ ਤੇ ਚੜਾਇਆ ਹੁੰਦਾ ਇਹਨੂੰ, ਆ ਬੜੀ ਐਕਟਰ ਨਹੀਂ ਬਣੀ ਆ।
ਆਹ ਹੋਰ ਸਾਰੀ ਦਿਹਾੜੀ ਸੇਵਾ ਕਰੀ। ਉਹ ਗਰਮੀਆਂ ਤਾਂ ਸੌਖੀਆਂ ਲੰਘ ਮੇਰੀਆਂ ਵੀ ਉੱਥੇ ਮੰਜੇ ਤੇ ਫੜਾ ਦੇਣਾ, ਤੇ ਹੁਣ ਮੈਨੂੰ ਕੋਠੇ ਤੇ ਚੜੀ ਜਾ ਉਤਰੀ ਜਾ, ਚੜੀ ਜਾ ਉਤਰੀ ਜਾ, ਅੱਗੇ ਨੀ ਤੁਰਿਆ ਜਾਂਦਾ ਮੇਰੇ ਕੋਲ।
ਆਹ, ਉਹ ਵਿਚਾਰੀ ਦੀਆਂ ਲੱਤਾਂ ਆ ਕੇ
ਨਾ ਚੜੋ, ਮੈਂ ਤੁਹਾਨੂੰ ਕਿਹੜਾ ਕਹਿੰਦੀ ਚੜੋ, ਨਾ ਚੜੋ। ਤੇ ਕਿਉਂ ਚੜਦੇ ਆ?
ਉਹ ਕਹਿੰਦੇ
ਆਪਣੇ ਮਤਲਬ ਨੂੰ ਚੜਦੇ ਹੋਵੋਗੇ, ਮੇਰੇ ਵਾਸਤੇ ਨਹੀਂ
ਓਏ
ਕਾ ਕਾਹਦਾ ਮਤਲਬ ਹੁਣ ਕਾਹਦਾ
ਚੜਦੇ।
ਕਾਹਦਾ ਮਤਲਬ ਅਸੀਂ ਤੁਹਾਡੇ ਤੋਂ ਲੈਣਾ ਆ?
ਮਤਲਬ ਤੈਨੂੰ ਹੁਣ ਕਾਹਦਾ ਮਤਲਬ ਮੈਨੂੰ?
ਤਾਂ ਤਾਂ ਮੈਂ ਕੀ ਤੁਹਾਡੇ ਕੋਲ ਮੰਗਦੀ? ਰੋਟੀ ਜ਼ਰੂਰ ਦੇਣੀ ਉਹ ਦੇ ਦਿਆ ਕਰੋ, ਨਹੀਂ ਤਾਂ ਉੱਤੋਂ ਸੁੱਟ ਦਿਆ ਕਰੋ, ਪਾਸਾ ਮਾਰਿਓ ਉੱਤੋਂ ਸੁੱਟ ਦਿਆ ਕਰੋ, ਚੁੱਕ ਲੈਣਾ ਬੋਚਲਾ ਕਰਾਂਗੀ ਮੈਂ।
ਦੇਖ ਕਿੱਡੀ ਮੰਮੀ ਇਹਦੀ ਬੜਕ ਵੇਖ ਲਾ, ਇਹਦੀ ਬੜਕ ਨਹੀਂ ਛੱਡਦੀ।
ਆ ਛੱਡ ਆ ਇਹ ਇਹ ਨਹੀਂ ਕਹਿੰਦੀ ਵੀ ਧੀਏ ਚੱਲ ਕੋਈ ਗੱਲ ਨਹੀਂ ਫਲਾਣਾ।
ਆ ਧੀਏ ਨਹੀਂ ਮੈਂ ਲਫ਼ਜ਼ ਸੁਣਿਆ ਤੇਰੇ
ਨਾ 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 ਧੀਏ ਤਾਂ ਕਦੀ ਕਿਹਾ ਹੀ ਨਹੀਂ ਤਾਂ ਕਦੀ ਨਾ, ਕਦੀ ਨਹੀਂ ਕਿਹਾ ਕਦੇ।
ਕਦੀ ਨਹੀਂ, ਮੈਂ ਵੀ ਨਹੀਂ ਸੁਣਿਆ ਆਪਣੇ ਮੂੰਹੋਂ।
ਨਹੀਂ ਹੁਣ ਤੇ ਵਿੱਚ ਵਿੱਚ ਉਹ ਵੀਡੀਓ ਬਣਦੀ ਉਹ ਤੇ ਫੇਰ ਕਹਿੰਦੀ ਹੁੰਦੀ ਧੀਏ ਲੋਕਾਂ ਨੂੰ ਪਤਾ ਲੱਗ ਧੀ ਲੱਗੀ ਹੈ।
ਆ ਆ ਲੋਕਾਂ ਨੂੰ ਪਤਾ ਲੱਗ ਜੇ ਬੜੀ ਚਲਾਕ ਆ ਇਹ।
ਨਹੀਂ ਤੇ ਕਹਿੰਦੀ ਹੁੰਦੀ ਕੁੜੇ ਆਹ ਕੰਮ ਰਹਿ ਗਿਆ।
ਕੀ ਖਰਾਬ ਆ ਹੁਣ? ਉਹ ਕੀ ਖਰਾਬ ਰਾਮ ਨੇ ਤੂੰ ਦਵੱਲੇ ਹੋ ਜਾਣਾ, ਦਵੱਲੇ ਤੱਕ ਮੇਰੀ ਉਹ ਮੇਰੀ ਜਾਨ ਆ ਮੇਰੀ।
ਬੇਬੇ ਬੇਬੇ ਇੱਧਰ ਸੁਣ ਬੇਬੇ, ਗੱਲ ਮੇਰੀ ਸੁਣ, ਸੱਚੀ ਗੱਲ ਕਰੀ ਦੀ ਕਹਿੰਦੀ ਨਹੀਂ ਨੇ ਖਲੋਣ ਨਹੀਂ ਦੇਣਾ ਨੇ, ਕੁੜੇ ਆਹ ਕੰਮ ਰਹਿ ਗਿਆ ਈ, ਕੁੜੇ ਉਹ ਕੰਮ, ਇਹ ਕੁੜੇ ਕੁੜੇ ਕਰਦੀ ਹੁੰਦੀ ਸੀ ਕਿ ਨਹੀਂ? ਹੁਣ ਹੁਣ ਫਿਰ ਮੈਂ ਜਰਾ ਕਿ ਦਬਕਾਈ ਵੀ ਮੈਨੂੰ ਕੁੜੇ ਨਹੀਂ ਕਹਿਣਾ।
ਆਹ ਆਹੋ,
ਆ ਤੂੰ ਇੱਦਾਂ
ਮੈਂ ਤੂੰ ਕੌਣ ਆ, ਕੌਣ ਜੰਮਿਆ?
ਮੈਂ ਦਬਕਾਈ
ਮੰਮੀ ਇੱਦਾਂ ਰੱਖਣਾ ਥੋੜਾ ਦਬਕਾ।
ਤੈਨੂੰ ਕੌਣ ਜੰਮਿਆ?
ਤਾਂ ਹੀ ਧੀ ਕਹਿਣ ਲੱਗੀ ਮੈਂ।
ਮੇਰੀ ਮੰਮੀ ਮੇਰੀ ਮੰਮੀ ਜੰਮੀ ਦਬਕਾਉਣ ਵਾਲੀ।
ਹੂੰ, ਮੈਂ ਵੇਖਾਂ, ਮੈਂ ਮੈਂ ਨੀ ਕਿਸੇ ਦਬਕੇ ਚੱਲਦੀ ਚੁਲਦੀ।
ਓਹੋ, ਇੱਧਰ ਮੂੰਹ ਕਰ ਇੱਧਰ।
ਉਹ ਲੈ ਓਏ, ਮੂੰਹ ਨੂੰ ਮੇਰੇ ਨੂੰ ਕੀ ਗੱਲ ਆ?
ਕੀ ਗੱਲ ਆ?
ਤੈਨੂੰ ਕੀ ਗੱਲ ਆ?
ਮੇਰੀ ਮੰਮੀ ਨੂੰ ਬੋਲ ਕੇ ਦੱਸ ਉੱਚੀ।
ਲੈ ਤਾਂ ਬੋਲ ਬੇ, ਤੇ ਮੰਮੀ ਦਾ ਤੇਰਾ ਡਰ ਪਿਆ ਮੈਨੂੰ?
ਡਰ ਕਿਹਦਾ ਆ ਤੈਨੂੰ?
ਮੈਨੂੰ ਕਿਸੇ ਦਾ ਨਹੀਂ।
ਹੈ।
ਡਰਾ ਲੈ, ਡਰਾ ਲੈ ਇਹਨੂੰ।
ਮੈਂ ਮੈਂ ਕਹਿੰਦਾ ਇਹਨੂੰ ਤੇ ਇਹਦੇ ਪੁੱਤ ਨੂੰ, ਦੋਨਾਂ ਨੂੰ ਮੈਂ ਕਰ ਆ ਦੇਖ ਲੈ, ਉਹ ਚੜ ਗਈ, ਚੜ ਗਈ ਮਿੰਟ 'ਚ।
ਹੈਂ। ਨਹੀਂ ਹੁਣ ਹਾਏ ਕਿੱਥੇ ਗਈ ਆ, ਦੱਸ ਪਹਿਲਾਂ ਹੁਣ ਹਾਏ ਕਿੱਥੇ ਗਈ?
ਹਾਂ, ਕਿਆ ਚੌਂਕੜਾ ਮਾਰਿਆ ਈ ਮੇਰੀ ਸਿੰਧੀ ਨੇ, ਆਹ ਮਾਰਿਆ ਈ ਚੌਂ।
ਕਿਹੜਾ ਸਿੰਧੀ ਦੇ ਬੱਚਿਆਂ ਤੂੰ ਦੇਖਿਆ
ਨਹੀਂ ਓਦਾਂ ਬੈਠੀ ਨੇ ਨੇ ਆਹ ਦਿੱਲੀ ਜਦੋਂ ਵੀਡੀਓ ਬੰਦ ਹੋਣੀ, ਹਾਏ ਹਾਏ ਅੱਗ ਲੱਗ ਜੇ ਗੋਡਿਆਂ ਨੂੰ, ਅੱਗ ਲੱਗ ਜੇ ਲੱਤਾਂ ਨੂੰ, ਤੁਰੀ ਬੜੀ ਸੋਹਣੀ ਰਹਿੰਦੀ ਆ।
ਹਾਂ
ਮੈਂ ਏਦਾਂ ਹੀ ਕਹਿਣਾ, ਮੈਂ ਏਦਾਂ ਮੈਂ ਕਹਿਣਾ, ਮੈਂ ਕਹਿਣਾ ਏਦਾਂ ਵਾਹਿਗੁਰੂ ਮੈਂ ਕਹਿੰਦੀ ਆ, ਕਿਆ ਕਹੀਂ ਵਾਹਿਗੁਰੂ ਬਥੇਰਾ ਕਹਿੰਦੀ, ਤੂੰ ਇਹਨੇ ਮੈਂ ਹੀ ਕਹਿੰਦੀ, ਹੋਰ ਕੋਈ ਕਹਿੰਦਾ ਹੈ ਨੀਗਾ।
ਹਾਏ ਨਹੀਂ ਮੈਂ ਕਹਿਣ ਦੇਣੀ, ਵਾਹਿਗੁਰੂ ਕਹਿਣਾ ਤੇ ਕਹਿ। ਉਹ ਸਵੇਰੇ ਇੱਕ ਵਾਰੀ ਕਹਿੰਦੇ, ਮੁੜ ਕੇ ਕਹਿਣਾ ਪਾਪ ਆ ਸਾਰਾ ਰੱਬ ਦਾ ਨਾਂ ਲਓ।
ਵੱਡੀ ਭਗਤ ਨਹੀਂ ਬਣੀ
ਬੀਬੀ
ਮੈਂ ਕਿੱਥੋਂ ਲੈਣਾ?
ਇਹ।
ਮੈਂ ਹੁਣ ਮੈਂ ਕੰਮ ਕਾਰ ਲੱਗੀ ਆ, ਚਲੋ ਤੇ ਜਿਹੜਾ ਵਿਹਲਾ ਬੰਦਾ ਉਹ ਤੇ ਹਰ ਵੇਲੇ ਵਾਹਿਗੁਰੂ ਕਰੇ ਨਾ। ਹਾਏ ਹਾਏ ਨਹੀਂ ਹੋਣੀ ਚਾਹੀਦੀ ਇੱਥੇ ਘਰ 'ਚ, ਹਾਏ ਨਹੀਂ ਚੰਗੀ ਹੁੰਦੀ।
ਹਾਏ ਆਪੇ ਤਕਲੀਫ ਨਾ ਆਪੇ ਹਾਏ ਨਿਕਲਦੀ ਹੈ।
ਤਕਲੀਫ ਕਿੱਧਰੋਂ, ਗੋਲੀ ਕਿੱਧਰੋਂ ਵੱਜੀ ਐ?
ਕਹਿੰਦੀ ਗੋਲੀ ਕਿੱਧਰੋਂ ਵੱਜੀ ਹੈ?
ਤਕਲੀਫ ਕਾਹਦੀ ਐ?
ਗੋਲੀ ਵੱਜ ਜਾਵੇ ਤਾਂ ਕੀ ਹੈ, ਵੱਜ ਜਾਏਗੀ ਤੇ ਵੱਜ ਜਾਏ ਗੋਲੀ, ਮੈਨੂੰ ਕੋਈ ਡਰ ਨਹੀਂ ਗੋਲੀ ਦਾ।
ਦੇ ਲੈ
ਚਲੋ ਮੈਂ ਮਾਫੀ ਮੰਗਦੀ ਆ ਤਾਂ ਗੋਲੀ ਮੈਂ ਨਹੀਂ, ਗੋਲੀ ਨਹੀਂ ਮੈਂ ਕਹਿੰਦੀ, ਪਰ ਇਹ ਆ ਬੇਬੇ ਹਾਏ ਨਹੀਂ ਕਹਿਣ ਦੇਣੀ ਬਸ।
ਹੈ ਨਹੀਂ, ਥੱਲੇ ਨਹੀਂ ਲੱਗਦੀ, ਨਹੀਂ ਲੱਗਦੀ ਥੱਲੇ।
ਮੈਂ ਕਹਿਣਾ ਮੇਰੇ ਕੋਲ ਨਿਕਲਦੀ ਹਾਏ, ਮੈਨੂੰ ਕਿਸੇ ਦਾ ਡਰ ਨਹੀਂ, ਮੈਂ ਕਿਸੇ ਭੰਗੇ ਤੋਂ ਡਰਦੀ ਨਹੀਂ ਮੈਂ।
ਆ ਆ ਬੋਲਣ ਲੱਗਿਆ, ਆ ਬੋਲਣ ਲੱਗਿਆ ਹਾਏ ਕਿਉਂ ਨਹੀਂ ਨਿਕਲਦੀ? ਆ ਬੜੇ ਸੋਹਣਾ ਬੰਦਾ ਕਾਇਮ
ਨਹੀਂ, ਜਿਹੜੇ ਤੁਰਦੀ ਜਾਂਦੀ ਉਹਲੇ ਤੇ ਨਹੀਂ ਹਾਏ ਹੁੰਦੀ। ਜਦੋਂ ਤੈਨੂੰ ਲੋਕਾਂ ਨੂੰ ਗਾਲਾਂ ਕੱਢਦੀ ਉਹਲੇ ਤੇ ਨਹੀਂ ਹਾਏ ਹੁੰਦੀ। ਜਦੋਂ ਲੋਕਾਂ ਨੂੰ ਇੰਨੇ ਆਉਂਦੇ ਜਾਂਦੇ ਵੇਖਦੀ ਉਹਲੇ ਤੇ ਨਹੀਂ ਹਾਏ ਨਿਕਲਦੀ।
ਆ, ਜਦੋਂ ਆਹ ਉਦੋਂ ਨਹੀਂ ਹਾਏ ਨਿਕਲਦੀ,
ਕਿਹੜੇ ਲੋਕਾਂ ਨੂੰ ਗਾਲਾਂ ਕੱਢਦੀ ਮੈਂ? ਰਾਮ ਦੇ ਕੁੱਤਿਆ ਚੱਲ।
ਮੈਂ ਤੇਰੇ ਨਾਲ ਕਰਦਾ ਪਿਆਰ,
ਮੈਂ ਸਵਾ ਪਿਆਰ ਆ ਤੇਰਾ, ਪਿਆਰ ਕਰਦਾ ਸਵਾ
ਹੈਂ, ਸਾਰੇ ਪਾਸੇ ਤੇਰਾ ਮੈਂ ਸਾਥ ਦੇਣਾ, ਤੂੰ ਕਿਸੇ ਦੀ ਹੈ ਹੀ ਨਹੀਂ ਆ।
ਤੂੰ ਤੂੰ ਹੈ ਨਹੀਂ ਕਿਸੇ ਦਾ ਵੀ, ਤੂੰ ਹੈ ਨਹੀਂ ਕਿਸੇ ਦਾ ਵੀ।
ਜੇ ਮੈਂ ਆਪਣੀ ਮੰਮੀ ਦੇ ਹੱਕ 'ਚ ਦੋ ਗੱਲਾਂ ਕਰ ਲਾਂ ਤੇ ਤੇਰੀ ਜਾਨ ਨਿਕਲ ਜਾਂਦੀ ਆ।
ਫੇਰ ਫੇਰ ਤੇ ਬਣ ਜਾਂਦੀ ਹੈ ਤੇ ਬਹੁਤ ਭਾਰੀ।
ਮੈਂ ਨੀ ਮੰਮੀ ਦਾ ਕਰੋ ਕਰੋ, ਮੈਂ ਕਦੋਂ ਜਵਾਬ ਦਿੱਤਾ ਤੁਹਾਨੂੰ?
ਜਵਾ ਓ ਹੈਲੋ, ਉਧਰ ਨਾ ਦੇਖ, ਪੌੜੀਆਂ ਲੱਗੀ ਦੇਖਦੀ, ਉੱਥੇ ਕੀ ਆ?
ਤੁਹਾਡੀ ਮੰਮੀ, ਤੁਸੀਂ ਉਹਦੇ ਪੁੱਤ ਕਰੋ। ਹੈਗਾ ਪੌੜੀਆਂ ਲਈ
ਕੀ ਆ?
ਪਾਪਾ ਪਾਪਾ ਹੈ ਪਾਪਾ।
ਮਹਿੰਗਾ ਲੱਭਦਾ।
ਉਹਦਾ ਨਾਂ ਲੈਂਦੇ ਰਹਿੰਦੇ, ਉਹ ਬਹੁਤ ਘੂੜੇ ਤੇ ਚੜ੍ਹ ਗਿਆ ਮੇਰੇ।
ਹਾਂ, ਉਹ ਤੋਂ ਤੈਨੂੰ ਉਹ ਤੋਂ ਤੈਨੂੰ ਜ਼ਹਿਰ ਲੱਗਦਾ, ਉਹਦਾ ਨਾਂ ਲੈਣਾ ਵੀ ਲੱਗਦਾ ਤੈਨੂੰ, ਲੱਗਦਾ ਤੈਨੂੰ ਜ਼ਹਿਰ।
ਜ਼ਹਿਰ ਨਹੀਂ ਮੈਨੂੰ ਲੱਗਦਾ, ਮੈਨੂੰ ਨਹੀਂ ਲੱਗਦਾ ਜ਼ਹਿਰ।
ਨਹੀਂ ਪੰਘੂੜੇ ਤੇ ਵਿਚਾਰੇ ਨੇ ਕਿੱਦਾਂ ਝਾੜਨਾ? ਤੈਨੂੰ ਐਦਾਂ ਦਾ ਹੀਰੇ ਵਰਗਾ ਪੁੱਤ ਦੇ ਕੇ ਜਿਹੜਾ ਇੰਨਾ ਕਹਿਣੇ ਦੇ ਵਿੱਚ ਕਿਤੇ ਫੁੱਲਾਂ ਵਾਂਗੂ ਰੱਖਿਆ ਉਹਨੇ, ਹੋਰ ਕੀ ਚਾਹੀਦਾ?
ਆਹੋ, ਹੋਰ ਤੈਨੂੰ ਕੀ ਚਾਹੀਦਾ? ਕਿਸੇ ਤੋਂ ਬੀਬੀ ਅੱਜ ਤੱਕ ਮੰਮੀ ਨੇ ਕਿਸੇ ਨੂੰ ਚੰਗਾ ਕਿਹਾ?
ਮੈਂ ਕੀ ਕਰਾਂ?
ਕਿਹਾ ਕਿਸੇ ਨੂੰ
ਇਹ ਕਿਸੇ ਤੋਂ ਖੁਸ਼ ਨਹੀਂ ਬੰਦਾ।
ਤੁ- ਤੁਸੀਂ ਚੰਗੇ ਆ ਭਾਈ, ਤੁਸੀਂ ਚੰਗੇ ਆ ਸਾਰਿਆਂ ਨੂੰ ਕਹਿੰਦੇ।
ਏਦਾਂ ਦਾ ਏਦਾਂ?
ਮੈਂ ਏਦਾਂ ਦੀ ਆ, ਮੈਂ ਏਦਾਂ ਦੀ ਰਹਿਣਾ ਤੇ ਏਦਾਂ ਦੀ ਹੈਗੀ ਮੈਂ।
ਮੇਰੀ ਗੱਲ ਸੁਣ ਬੇਬੇ, ਦੁਨੀਆ ਤੇ ਦੇਖ ਏਦਾਂ ਨਾ ਕੋਈ ਪੋਤੇ ਨਾ ਕੋਈ ਨੂੰਹ ਨਾ ਕੋਈ ਪੁੱਤ ਕਰਦਾ ਜਿੱਦਾਂ ਤੇਰੇ ਨਾਲ ਹੀ ਕਰੀਦਾ।
ਆ ਨੋ ਕੁੱਤਾ ਖੜੀ ਕਰੀ ਜਾਂਦੀ, ਹੋਰ ਕਿੰਨਾ ਕਰਦੀ ਆ?
ਮੈਂ ਇਹ ਕਹਿਣੀ ਹਾਏ ਨਹੀਂ ਕਹਿਣ ਦੇਣੀ, ਕੁੱਤੇ ਖਾਣੀ ਨਹੀਂ।
ਹਾਂ, ਹਾਏ ਨਹੀਂ ਨਿਕਲਣ ਦੇਣੀ ਮੰਮੀ ਇਹਦੀ।
ਹਾਏ ਨਹੀਂ।
ਹਾਏ ਨਿਕਲਦੀ ਆ, ਆ ਦੁੱਖ ਨੂੰ ਨਿਕਲਦੀ, ਉਹ ਨਹੀਂ ਹਾਏ ਕਰਦਾ
ਦੇ
ਜ਼ਖਮ ਹੈ ਕਿੱਥੇ ਆ? ਕਿੱਥੇ ਜ਼ਖਮ ਹੋਏ ਆ?
ਦੁੱਖ ਮੈਨੂੰ, ਤੈਨੂੰ ਕੀ ਪਤਾ ਹੈ ਕਿ
ਕਿੱਥੇ ਜ਼ਖਮ ਹੋਏ? ਮਲਮ ਲਾਵਾਂ ਮੈਂ, ਦੱਸ ਕਿੱਥੇ ਜ਼ਖਮ ਹੋਏ ਆ?
ਬਾਅਦ ਮਿਲਾਵਾ
ਮਲਮ
ਇਹਦਾ ਆਸਣ, ਇਹਦਾ ਆਸਣ ਵੇਖ
ਬਾਅਦ ਮਾਲ ਬਣਾਉਣੀ ਹੈ, ਤੂੰ ਬਾਅਦ ਬਣਾਉਣੀ ਹੈ।
ਮੈਂ ਕਿਹਾ ਏਦਾਂ ਮੈਨੂੰ
ਮੈਂ
ਕਿੱਦਾਂ ਆਸਣ ਦੇਖ ਆਪਣਾ ਦਾ, ਜਿੱਦਾਂ ਬੜੀ ਨਾ ਉਹ ਦੇਵਾ ਹੁੰਦੀ ਹੈ ਨਾ ਦੇਵਾ।
ਵਿਛਾ ਕੇ ਦੇ ਕੇ ਜਾ ਮਹਾਰਾਣੀ ਆ।
ਕਰਨੀ ਆ, ਉਹਨੇ ਦੀ ਕਰਦੀ ਆ।
ਪੁੰਨ ਦੀ ਪੁੰਨ ਦੀ ਇਹ
ਮੈਂ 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 ਤੁਹਾਡੀ ਸੇਵਾ ਕਰਦੀ ਰਹੀ, ਹੁਣ ਤੁਸੀਂ ਮੇਰੀ ਕਰੋ।
ਪੁੰਨ ਪੁੰਨ ਪੁੰਨ।
ਸਾਡੀ ਤਾਂ ਕੋਈ ਕੀਤੀ ਨਹੀਂ ਕਿਸੇ ਨੇ
ਗੱਲ ਕਰ
ਅੱਜ ਕੱਲ ਬੁੜੀਆਂ ਨੂੰ ਨਾ ਕੋਈ,
ਕੀਤੀ ਨਹੀਂ ਗਈ।
ਨਾ।
ਅੱਜ ਕੱਲ ਬੁੜੀਆਂ ਨੂੰ ਕੋਈ ਮੂੰਹ ਨਹੀਂ ਲਾਉਂਦਾ। ਮੈਂ ਤਾਂ ਵੀ
ਤੈਨੂੰ ਮੈਂ ਕਹਿਣਾ ਕਹਿਣਾ ਕੋਈ ਨਹੀਂ, ਮੈਂ ਕਰ ਦੇਣੀ ਆ, ਤੂੰ ਰਹਿਣ ਦੇ, ਮੈਂ ਕਰ
ਹਾਂ,
ਮੰਮੀ ਕਿਹਾ ਕਦੀ
ਦੇਣੀ ਆ।
ਕਦੀ ਕੋਈ ਕੰਮ ਨਹੀਂ ਕਰਾਇਆ।
ਹਾਂ, ਇਹ ਹੁਣ ਨਾ ਇਹ ਇਹ ਹੁਣ ਝੂਠੇ ਝੂਠ ਤੇ ਹੋ ਗਈ ਸਭ ਹੈ ਕਿ ਹੁਣ ਕਹਿੰਦੇ ਹੁੰਦੇ ਜਿਹੜਾ ਮੋਏ ਮੁੱਕਰੇ ਦਾ ਦਾਰੂ ਕੀ ਆ? ਕੋਈ ਦਾਰੂ ਨਹੀਂ।
ਪਰ ਇੱਕ ਗੱਲ ਆ, ਮੈਂ ਕਿਹਾ ਜਿੱਦਾਂ ਅੱਜ ਕੱਲ ਬੁੜੀਆਂ ਨੂੰ ਕੋਈ ਨਹੀਂ ਪੁੱਛਦਾ, ਅਸੀਂ ਇਹਦੇ ਨਾਲ ਇੰਨਾ ਕਰਦੇ। ਮੈਂ ਤਾਂ
ਫਿਰ ਵੀ ਨਹੀਂ ਸੱਚੀ ਸਾਡੀ।
ਇਹ ਬੱਲੇ ਬੱਲੇ, ਤੁਸੀਂ ਵੀ ਨਾ ਪੁੱਛੋ, ਨਾ ਪੁੱਛੋ, ਨਾ ਪੁੱਛੋ।
ਮੈਂ ਕਹਿੰਦਾ ਲੋਕਾਂ ਦੇ ਘਰਾਂ ਜਾ ਕੇ ਦੇਖੋ, ਬੁੜੀਆਂ ਇਦਾਂ ਹੀ ਪਈਆਂ, ਬੁਲਾਉਂਦਾ ਨਹੀਂ।
ਇਹਨੂੰ ਕੀ ਪਤਾ ਹੈ?
ਮੈਂ ਤਾਂ ਕਹਿੰਦਾ ਇਹ ਨਾ ਵੀ ਉਦਾਂ ਦਾ ਸਲੂਕ ਕਰੀ,
ਕੋਈ ਇਹਦੀਆਂ ਸਹੇਲੀਆਂ ਆਣ ਕੇ ਰੋਂਦੀਆਂ ਰਹੀਆਂ ਇਹਦੇ ਕੋਲ, ਇਹਨੂੰ ਤਾਂ ਵੀ ਨਹੀਂ ਪਤਾ ਲੱਗਦਾ।
ਤਾਂ ਵੀ ਨੀ ਇਹਨੂੰ ਪਤਾ ਲੱਗਦਾ ਹੈ।
ਤੇ ਕੀ ਮੈਂ ਕੀ ਕੀਤਾ ਤੁਸੀਂ? ਮੈਂ ਤੁਹਾਡੇ ਕੋਲ ਕੀ ਬਦਾਮ ਜੰਮਣ ਨਹੀਂ ਆ? ਹੈਂ?
ਨਾ ਬਦਾਮ ਤੇ ਤੈਨੂੰ ਪਰਸੋਂ ਨੂੰ ਮੈਂ ਕਿਹਾ ਬਦਾਮ ਖਾ ਲੈ, ਕਹਿੰਦੀ ਮੈਂ ਨਹੀਂ ਖਾਣੇ, ਲੈ ਜਾ ਪਰੇ ਮੇਰੇ ਲਾਗਿਓਂ।
ਬਦਾਮ ਬਦਾਮ ਕਿਉਂ ਨਹੀਂ, ਮੈਂ ਮੇਰੇ ਕੋਲ ਖਾਧੇ ਨੀ ਜਾਂਦੇ।
ਆਕੜ ਇਹਦੀ
ਫਿਰ ਮੈਂ ਤੂੰ ਕਹਿੰਦਾ ਸੀ ਨਾ ਵੀ ਨਹੀਂ ਖਾ, ਮੈਂ ਕਿਹਾ ਕਾਕਾ ਦਿੱਤੇ ਬਦਾਮ, ਇਹ ਖਾਧੇ ਨੀ ਜਾਂਦੇ।
ਆ
ਮੈਂ ਤੈਨੂੰ ਕਿਹਾ ਸੀ ਕਾਕਾ ਕੁੱਟ ਕੇ ਦੇਣੇ ਆ, ਹਨਾ।
ਆ ਕੁੱਟ ਕੇ ਦੇਣੇ ਆ।
ਅਸੀਂ ਤਾਂ ਸਾਰੇ ਪੁਆੜੇ ਕਰਦੇ ਆ, ਪਰ ਇਹ ਕਹੂਗੀ ਮੈਨੂੰ ਦਿੰਦਾ ਕੋਈ ਕਰਦਾ ਕੁਛ।
ਨਾ ਕਰੋ ਮੇਰੇ ਪੁਆੜੇ, ਰਹਿਣ ਦੋ ਪੁਆੜੇ ਮੇਰੇ, ਪੁਆੜੇ ਨਾ ਮੇਰੇ ਕਰਨੇ ਤੁਸੀਂ, ਰਹਿਣ ਦੋ। ਹੈਂ, ਇਹ ਲੱਗਦਾ ਚੱਜ ਨਾਲ ਦੇ ਨਾ ਮੇਰੀ ਵੱਲ। ਨਹੀਂ ਕਿਸੇ ਨੂੰ ਮਾੜੀ ਚੰਗੀ ਕਦੀ ਕੋਈ ਗਾਲ ਬਾਤ।
ਅਸੀਂ ਕੁਛ ਕਹਿੰਦੇ ਤੈਨੂੰ?
ਹਾਂ, ਕਹੀ ਤਾਂ ਜਾਂਦੇ, ਹੋਰ ਕਿੱਦਾਂ ਕਰਾਂ?
ਕੀ ਕਹਿੰਦੇ ਅਸੀਂ ਤੈਨੂੰ?
ਇਹ ਇੱਦਾਂ ਦੀ, ਉੱਦਾਂ ਦੀ, ਇੱਦਾਂ ਦੀ ਬੁੱਢੀ, ਉੱਦਾਂ ਦੀ ਬੁੱਢੀ ਆ।
ਨਹੀਂ, ਆਪਾਂ ਤਾਂ ਸੱਚੀ ਗੱਲ ਕਰਦੇ ਵੀ ਇੱਕ
ਆਪਾਂ ਪਿਆਰ ਤੇਰੇ ਨਾਲ ਬਹੁਤ ਕਰਦੇ ਆ, ਬਸ ਥੋੜਾ ਜਿਹਾ ਨਾ ਮਤਲਬ ਗੁੱਸਾ ਚੜ ਜਾਂਦਾ ਤੇਰੇ ਤੇ।
ਕਿਸੇ ਨੂੰ ਗੁੱਸਾ ਚੜ ਜਾਂਦਾ। ਗੱਲਾਂ ਹੀ ਏਦਾਂ ਦੀਆਂ ਕਰਦੀ ਆ, ਗੱਲਾਂ ਹੀ ਏਦਾਂ ਦੀਆਂ ਕਰਦੀ ਆ।
ਤੇਰਾ ਗੁੱਸਾ ਦੱਸ ਚੜਾ ਤੇ ਗੁੱਸਾ ਤੁਹਾਨੂੰ ਸਾਰਿਆਂ ਨੂੰ ਚੜੇ ਗੁੱਸਾ, ਮੈਨੂੰ ਕੋਈ ਪਰਵਾਹ ਨਹੀਂ ਤੁਹਾਡੇ ਗੁੱਸੇ ਗਾਸੇ ਦੀ।
ਉਹਨੂੰ ਚੜਦਾ, ਮੈਨੂੰ ਨਹੀਂ ਚੜਦਾ, ਮੰਮੀ ਨੂੰ ਚੜਦਾ ਜ਼ਿਆਦਾ।
ਮੈਨੂੰ ਨਹੀਂ ਕੋਈ ਡਰ ਡੁਰ ਕਿਸੇ ਦੇ ਗੁੱਸੇ ਦਾ।
ਤੇਰਾ ਨਾਂ ਕੀ ਆ?
ਜੋ ਮਰਜ਼ੀ ਹੋਵੇ, ਤੂੰ ਕੀ ਮਾਮਾ ਲੱਗਦਾ
ਨਹੀਂ, ਪੂਰਾ ਨਾਂ ਤੁਹਾਡਾ ਕੀ ਆ?
ਮੇਰੇ ਨਾਲ? ਮੇਰਾ ਕੋਈ ਨਾ ਹੋਵੇ, ਤੈਨੂੰ ਕੀ?
ਨਹੀਂ ਨਹੀਂ, ਆਡੀਅੰਸ ਜਾਣਨਾ ਚਾਹੁੰਦੀ ਤੁਹਾਡਾ ਨਾਂ ਕੀ ਪੂਰਾ।
ਆਹ ਨਾ ਮੇਰੇ ਦਾ ਪਤਾ ਹੀ ਨਹੀਂ ਅਜੇ ਤੱਕ।
ਨਹੀਂ, ਲੋਕੀ ਜਾਣਨਾ ਚਾਹੁੰਦੇ ਆ, ਕਹਿੰਦੇ ਪੂਰਾ ਨਾਂ ਪੂਰਾ ਜੇ ਦੱਸੋ ਨਾ, ਪੂਰਾ ਬੋਲ ਕੇ ਦੱਸੋ।
ਨਹੀਂ ਦੱਸਿਆ ਤਾਂ ਹੈ, ਹੋਰ ਕਿੱਦਾਂ ਦੱਸਾਂ?
ਕਲਾਸ਼ ਬੀਬਾ, ਕਲਾਸ਼ ਬੀਬਾ।
ਸਰਦਾਰ ਨਹੀਂ ਕਿਦਾਂ? ਇਹ ਉਹ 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 ਵੇਲਾ
ਉਹਦੇ ਕੋਲ ਪੁੱਛ ਲੈ, ਫਵੇ ਕੁੱਟੜੀ ਕੋਲੋਂ।
ਮੈਂ ਫਫੜੇ ਕਾਹਦੇ ਕੁੱਟੇ ਆ?
ਕਰੀ ਜਾਂਦੇ ਹੋਰ ਕਿਤੇ।
ਮੈਂ ਤਾਂ ਸੱਚੀਆਂ ਗੱਲਾਂ ਕਰਨੀ ਬੇਬੇ, ਮੇਰੇ ਨਾਲ ਨਜਾਇਜ਼ ਗੱਲ ਨਹੀਂ, ਫਾਲਤੂ ਗੱਲ ਨਹੀਂ ਮੈਂ ਸੁਣਨੀ।
ਤਾਂ ਤੂੰ ਸੱਚੀ, ਆਈ ਆਈ ਝੂਠੇ ਆ, ਤੂੰ ਭਾਈ ਸੱਚੀ।
ਉਹ ਕਹਿੰਦੀ ਮੇਰੇ ਨਾਲ ਫਾਲਤੂ ਗੱਲ ਨਹੀਂ, ਉਂਗਲ ਕਰਕੇ ਕਹਿੰਦੀ ਫਾਲਤੂ ਗੱਲ ਨਾ ਕਰੀ ਮੇਰੇ ਨਾਲ ਕਹਿੰਦੀ।
ਨਹੀਂ, ਆਈ ਝੂਠੇ, ਤੂੰ ਸੱਚੀ ਆ ਭਾਈ।
ਤੇ ਸੱਚੀ ਆ ਨਾ, ਮੈਂ ਝੂਠ ਬੋਲਦੀ ਨਹੀਂ।
ਮੈਂ ਆਈ ਝੂਠ, ਮੈਂ ਕਿਹਾ ਤੇਰੇ ਕਿੰਨਾ ਕੋਈ ਬੋਲਦਾ ਹੀ ਨਹੀਂ। ਹੈਂ?
ਇੱਕ ਵੀ ਝੂਠ ਦੱਸ ਪਹਿਲਾਂ ਮੈਨੂੰ।
ਮੈਂ ਕਹਿੰਦੀ ਨਹੀਂ, ਸੱਚੀ ਗੱਲ ਕਰੋ, ਝੂਠੀ ਨਾ ਕਰੋ, ਝੂਠੀ ਵਿੱਚ ਕੱਖ ਨਹੀਂ।
ਤੇ ਸੱਚੀ ਕੀਤੀ ਨਹੀਂ ਕਦੀ ਬੇਬੇ ਨੇ।
ਮੈਂ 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 ਸੱਚੀ ਕਰੂੰਗੀ, ਮੈਂ ਝੂਠ ਨਹੀਂ ਬੋਲਦੀ, ਮੇਰੀ ਜਾਨ ਚੱਲ ਜਾਏ, ਮੈਂ ਝੂਠ ਨਹੀਂ ਬੋਲਣਾ।
ਹਾਂ। ਓਹੋ, ਇਹ ਤਾਂ ਪਤਾ ਵੀ ਮੇਰੀ ਜਾਨ ਜਾਣੀ ਨਹੀਂ, ਨਾ ਹੀ ਜਾਨ ਦੇਣੀ ਹੈ। ਹੈਂ, ਤੇ ਉਹ ਇੱਕੋ ਗੱਲ ਫੜੀ, ਮੇਰੀ ਜਾਨ ਚੱਲ ਜੇ।
ਉਹ ਕੋਈ ਕੋਈ ਪ੍ਰੋਗਰਾਮ ਕਰੋ, ਗੋਲੀ ਗਾਲੀ ਲਿਆ ਕੇ ਦੋ, ਉਹਦਾ ਜਾਣੀ ਨਹੀਂ।
ਇਹਦਾ ਨਾਂ ਦੇ ਲੈ ਕਿਸੇ ਨੇ ਕੈਲਾਸ਼ ਪਰਬਤ ਤਾਂ ਹੀ ਰੱਖਿਆ ਵੀ ਕੈਲਾਸ਼ ਪਰਬਤ ਐਡੀ ਛੇਤੀ ਢਹਿੰਦੇ ਨਹੀਂ ਹੈਗੇ, ਤਾਂ ਰੱਖਿਆ ਤੇਰਾ ਕਿਸੇ ਨੇ ਨਾਂ ਵੀ ਕੈਲਾਸ਼ ਐਡੀ ਛੇਤੀ ਨਹੀਂ।
ਅੱਛਾ, ਪਰ ਢਹਿੰਦੀ ਨਹੀਂ ਹੈਗੀ ਬਸ।
ਕਿਸੇ ਨੇ ਕੀ ਰੱਖਣਾ, ਮੇਰੇ ਮਾਂ ਮਾਂ ਪਿਓ ਨੇ ਰੱਖਿਆ ਵਾ।
ਬੀਬੀ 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 ਪਾਪਾ ਉਹਦਾ ਪਿਆਰ ਨਾਲ ਤੈਨੂੰ ਕਹਿੰਦਾ ਨਾ ਕੈਲੇ ਹੈ, ਕੈਲੀ ਕੈਲੀ ਕੀ ਹਾਲ ਹੈ ਪੁੱਤ? ਇਹਦਾ ਬੁੱਗਾ ਕਹਿੰਦਾ ਰਿਹਾ ਤੈਨੂੰ, ਬੁੱਗੇ ਕੈਲੇ ਬੁੱਗੇ ਕੈਲੇ ਬੁੱਗੇ।
ਮੈਨੂੰ ਕਹਿ ਬੱਲੇ ਲੈ, ਤੁਸੀਂ ਕਹਿੰਦੇ ਕਹਿੰਦੇ ਹੋਵੋਗੇ ਮੈਨੂੰ ਕਹਿੰਦੇ ਕਹਿਣਾ, ਮੇਰਾ ਨਾਮ ਮੇਰਾ ਨਾਂ ਹੈ, ਮੇਰਾ ਨਾਂ ਜੋ ਹੈਗਾ ਉਹ ਹੀ ਲੈਣਾ, ਹੋਰ ਕੀ ਲੈਣਾ?
ਕੀ ਕਹਿੰਦਾ ਸੀ ਉਹ? ਨਹੀਂ ਨਹੀਂ, ਕੀ ਕਹਿੰਦਾ ਹੁੰਦਾ ਸੀ?
ਤੇਰਾ ਸਿਰ ਕਹਿੰਦਾ ਸੀ। ਹੈਂ, ਕੀ ਕਹਿਣਾ?
ਨਹੀਂ ਕੋ
ਜਿੱਦਾਂ ਤੂੰ ਨਾਂ ਲੈਂਦਾ ਆਪਣੀ ਮਨਪ੍ਰੀਤ ਏਦਾਂ ਉਹ ਲੈਂਦਾ।
ਨਹੀਂ, ਕੋਸ਼ ਕੋਸ਼ ਤੇ ਮਤਲਬ ਪਿਆਰ ਨਾਲ ਕੋਈ ਨਾਂ ਪਾਇਆ ਹੀ ਹੋਊਗਾ।
ਪਿਆਰ ਨਾਲ ਕੋਈ ਨਹੀਂ, ਇਹ ਨਾਂ ਜੋ ਹੈਗਾ ਉਹ।
ਕੀ ਕੀ ਕਹਿੰਦਾ ਸੀ?
ਕੀ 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 ਕਹਿੰਦਾ ਕਿ ਤੈਨੂੰ ਦੇਖਿਆ ਪਤਾ ਨਹੀਂ। ਹੈਂ,
ਕੋਸ਼ ਤੇ ਕੀ ਕਹਿੰਦਾ ਹੁੰਦਾ ਸੀ?
ਹਾਂ, ਜੋ ਕੁਛ ਸੀਗਾ
ਨਹੀਂ ਬੋਲ ਕੇ ਦੱਸ।
ਦੱਸ।
ਅਜੇ ਹੁਣ ਤਾਂ ਤੂੰ ਨਾਂ ਲੈਣ ਡਿਆ ਈ।
ਨਹੀਂ ਨਹੀਂ, ਤੈਨੂੰ ਕਿੱਦਾਂ ਬੁਲਾਉਂਦਾ ਹੁੰਦਾ ਸੀ? ਕੀ ਕਹਿੰਦਾ ਹੁੰਦਾ?
ਏਦਾਂ ਹੀ ਬੁਲਾਉਣਾ, ਹੋਰ ਕਿੱਦਾਂ ਬੁਲਾਉਣਾ?
ਕੀ ਕੀ
ਹੋਰ ਮੈਨੂੰ ਕਿਤੇ ਮਾਸੀ ਕਹਿਣਾ ਸੀ ਉਹਨੇ।
ਨਹੀਂ, ਇਹ ਤਾਂ ਸੱਚ ਕਦੇ ਵੀ ਨਹੀਂ ਦੱਸਿਆ ਮੈਨੂੰ ਕੀ ਕਹਿ ਕੇ ਬੁਲਾਉਂਦਾ ਸੀ ਪਾਪਾ, ਕੀ ਬੁਲਾਉਂਦਾ ਹੁੰਦਾ ਸੀ?
ਆ ਕੀ ਕਹਿੰਦਾ ਹੁੰਦਾ ਸੀ? ਦੱਸ ਤਾਂ ਸਹੀ ਮਾੜਾ ਜਿਹਾ, ਕੀ ਕਹਿੰਦਾ ਹੁੰਦਾ ਸੀ?
ਇਹੋ ਹੀ ਨਾਂ ਮੇਰਾ ਕੈਲਾਸ਼ ਕੌਰ, ਹੋਰ ਕੀ।
ਕਿ ਨਹੀਂ ਨਹੀਂ, ਕਲਾਸ਼ ਕੌਰ ਕਹਿੰਦਾ ਹੁੰਦਾ ਕ-
ਕਲਾਸ਼ ਕੋਰ ਕੋਰ ਨਹੀਂ ਲਾਉਂਦਾ, ਸਿੱਧਾ ਕਹਿਣਾ ਕਲਾਸ਼ ਕਲਾਸ਼।
ਸਿੱਧਾ ਕਲਾਸ਼।
ਆਕਾਸ਼ ਕਹਿੰਦਾ ਸੀ, ਆਕਾਸ਼।
ਹਾਂ, ਤੈਨੂੰ ਕੀ ਕਹਿੰਦਾ? ਕੀਪਾ,
ਓਏ ਇੰਨਾ ਨਾ ਡਿੱਗਿਆ ਕਰ, ਤੇਰਾ ਉਹ।
ਪਤਾ ਨਹੀਂ ਕੀ ਪਾ ਉਹਨੇ ਕਿਹਾ ਸੀ।
ਹਾਂ, ਲੋਕੀ ਵੀ ਡਰ ਜਾਂਦੇ ਹੋਣੇ ਤੇਰੇ ਹਾਸੇ ਤੋਂ।
ਕੀਪਾ ਕਿੱਥੇ ਆ?
ਕੀ ਪਾ ਬੀਬੀ ਕਿੱਦਾਂ
ਕੀਪਾ ਕਿੱਥੇ ਆ? ਉਹਨੇ ਪੁੱਛਿਆ ਕੀਪਾ ਕਿੱਥੇ ਆ?
ਪੁੱਛਣਾ ਹੀ ਆ ਫਿਰ।
ਕੀਪਾ ਹੁਣ ਅੱਜ ਕੀਪਾ ਵਾਲਾ ਘਰੇ ਕਿੱਥੇ ਗਿਆ?
ਉਹ ਫਿਰ ਮੈਂ ਮੈਨੂੰ ਫਿਕਰ ਹੈ ਉਹਦਾ, ਇਹ ਵੀ ਨਹੀਂ ਪਤਾ ਵੀ ਕਿੱਥੇ ਗਿਆ ਆ। ਹੈਂ?
ਮੈਂ ਨਹੀਂ, ਮੇਰਾ ਫਰਜ਼ ਨਹੀਂ ਮੇਰਾ ਮੁੰਡਾ ਪੁੱਛਣ ਦਾ?
ਨਹੀਂ, ਪਤਾ ਕੀ ਕਹਿੰਦੀ ਹੁਣੀ ਬੀਬੀ ਪੁੱਛਿਆ, ਇਹ ਨਹੀਂ ਅੰਦਰੋਂ ਨਿਕਲਦੀ, ਇਹ ਡਰਦੀ ਨਹੀਂ ਫਲਾਣ ਢੁੰਗਾਣ। ਅੱਜ ਕਿੰਨੇ ਉਹ ਚਾਰ ਵਜੇ ਜਾਣਾ ਸੀ ਤੇ ਮੈਂ ਤਿੰਨ ਵਜੇ ਉੱਠੀ ਸੀ, ਉਹ ਰੋਟੀ ਤਿਆਰ ਕੀਤੀ।
ਉੱਠਣਾ ਨਹੀਂ। ਆਹ ਜਿਹੜੇ ਨੋਟ ਆ ਜਿਹੜੇ ਲੈਂਦੀ, ਉਹ ਕਿੱਥੋਂ ਲੈਂਦੀ ਆ? ਆਹ ਨੋਟ ਨੋਟ ਲਾ ਦੇਵੇ ਤੇ ਉਹ ਕੋਲ ਪਾਣੀ ਦਾ ਘੁੱਟ ਲਾਉਂਦਾ ਵੇ।
ਨੋਟ ਹੁਣ ਦੇਣ ਵਾਲੇ ਸੁੱਖ ਨਾਲ ਮੇਰੇ ਨੂੰਹਾਂ ਪੁੱਤ ਦਿੰਦੇ ਆ, ਮੈਂ ਉਹ ਨੋਟਾਂ ਨੂੰ ਮੈਂ ਕਦੀ ਮੈਨੂੰ ਲੋੜ ਹੀ ਨਹੀਂ ਪੈਂਦੀ।
ਹਾਂ, ਨੋਟ ਉਹ ਜਿਹੜਾ ਉਹ ਕਰਾਵੇ ਦੇ ਕਰਾਵੇ ਤੇ ਉਹ ਉਹ ਬਾਹਰ ਸੁੱਟਿਆ ਹੁੰਦਾ ਕਿਤੇ, ਉਹਨੇ ਹੋਰ ਜਨਾਨੀ ਰੱਖੀ ਹੈ ਨਾ, ਹਨਾ।
ਹੋਰ ਦਾ ਹੀ ਚਾਰ ਆ, ਹੋਰ ਜਨਾਨੀਆਂ ਤੇ ਕਿਤੇ ਲਿਆ ਦੇ ਦੋ ਚਾਰ।
ਇਹ ਗਿਆ ਹੈਗਾ। ਨਹੀਂ, ਆ ਹੁਣ ਥੋੜੇ ਕੁ ਦਿਨ ਘਰ ਬੈਠਾ ਦਵੱਲੇ ਪੈਨਸ਼ਨਾਂ ਲੈਂਦਾ, ਅਜੇ ਹੋਰ ਤੁਸੀਂ ਘਰੇ ਕੀ ਲੈਣਾ ਹੁਣ ਉਹਦੇ ਕੋਲੋਂ? ਕੋਠੀਆਂ ਤੁਹਾਨੂੰ ਪਾਤੀਆਂ ਦੋਹਰੀਆਂ ਤੇ।
ਨਹੀਂ ਆ
ਦੇਖਿਆ, ਸਾਨੂੰ ਨਹੀਂ ਗਿਣਦੀ ਕੋਈ ਵੀ,
ਹਾਂ,
ਮੇਰੀ ਗੱਲ ਸੁਣ,
ਉਹਦੇ ਗੁਣ ਗਾਉਂਦੀ ਆ।
ਗਾਉਣੇ ਮੈਂ ਮੈਂ ਗਾਉਣੇ ਜੋ ਕੋਈ ਕੀਤਾ ਵਾ।
ਮੇਰੀ ਤੇ ਗੱਲ ਸੁਣ ਬੇਬੇ। ਨਹੀਂ, ਇਹ ਜਨਾਨੀ ਦਾ ਬੜਾ ਚਾਅ ਰਹਿੰਦਾ, ਲਿਆ ਦੇ ਦੋ ਕੁ ਹੋਰ ਲਿਆ ਦੇ ਉਹਨੂੰ, ਨਵੀਆਂ ਲਿਆ ਦੇ।
ਨਹੀਂ, ਤੂੰ ਜੋ ਕਹਿੰਦੀ ਆ ਮੇਰੇ ਮੁੰਡੇ ਦੇ, ਮੇਰੇ ਮੁੰਡੇ ਦੇ ਨੇ, ਮੇਰੇ ਮੁੰਡੇ ਤੇ ਉਹ ਉਹਦੀ ਕਮਾਈ ਕਿੱਥੇ ਜਾਂਦੀ ਹੈ?
ਆਹ ਤੇ ਚੰਗੀ ਆਂਦੀ।
ਉਹਦੀ ਕਮਾਈ ਕਿੱਥੇ ਜਾਂਦੀ ਹੈ?
ਦਿੰਦਾ ਹੋਊ ਕਿਸੇ ਨੂੰ, ਜਿਹੜੀਆਂ ਜਨਾਨੀਆਂ ਕਹਿੰਦੀਆਂ ਉਹ ਲਿ- ਰੱਖੀਆਂ ਹੀ ਹੋਣੀਆਂ ਉਹਨੇ, ਫਿਰ ਦਿੰਦਾ ਹੋਣਾ।
ਉਹ ਤੈਨੂੰ ਪਤਾ ਹੋਣਾ, ਮੈਨੂੰ ਤਾਂ ਪਤਾ ਨਹੀਂ ਹੈ।
ਆਹ ਤੈਨੂੰ ਕਿੱਥੇ ਪਤਾ ਉਹਦੀਆਂ ਉਹਦੀਆਂ ਗਲਤੀਆਂ ਨੂੰ?
ਦੱਸ, ਮੈਨੂੰ ਨਹੀਂ ਪਤਾ। ਮੈਂ ਮੈਂ ਨਹੀਂ, ਮੈਨੂੰ ਨਹੀਂ ਪਤਾ। ਤੈਨੂੰ ਕਮਾਈ ਨਾ ਦਿੰਦਾ ਹੋਵੇ ਤੈਨੂੰ ਪਤਾ।
ਮਾਮੇ, ਮੈਨੂੰ ਅੱਜ ਤਾਂ ਲੱਗਦਾ ਇਹਨੇ ਆਪਣੇ ਪੁੱਤ ਨੂੰ ਨਹੀਂ ਤੇ ਕਿਹਾ ਹੋਣਾ, ਤੈਨੂੰ ਹੀ ਕਿਹਾ ਹੋਣਾ।
ਕਦੀ ਜ਼ਿੰਦਗੀ 'ਚ ਇਹਨੇ ਗਲਤ ਨਹੀਂ ਕਿਹਾ ਹੋਵੇ, ਕਹਿੰਦੀ ਵੀ ਤੂੰ ਗਲਤ ਹੈ।
ਹੁਣ ਅੱਖਾਂ ਬੰਦ ਕਰ ਲਈਆਂ।
ਹੁਣ ਆਇਆ।
ਨਹੀਂ, ਅੱਖਾਂ ਬੰਦ ਕੀ ਕਰਨੀਆਂ? ਆਪੇ ਉਹ ਕਮਾ, ਉਹਦੀ ਕਮਾਈ ਕਿੱਥੇ ਜਾਂਦੀ ਹੈ? ਹਾਂ, ਉਹਦੀ ਕਿੱਥੇ ਜਾਂਦੀ ਕਮਾਈ? ਕਹਿੰਦੇ ਤੁਹਾਨੂੰ ਸਭ ਕੁਝ ਕਰ ਦਿੱਤਾ, ਤੁਹਾਡਾ ਬਣਾਤਾ ਸਭ ਕੁਝ, ਤੁਸੀਂ ਹੋਰ ਕੀ ਲੈਣਾ?
ਬਸ ਆਹ ਗੱਲਾਂ ਇਹਦੀਆਂ ਮੈਨੂੰ ਜ਼ਹਿਰ ਲੱਗਦੀਆਂ
ਲੈ, ਕਿਉਂ ਤੈਨੂੰ ਜ਼ਹਿਰ ਲੱਗਦੀ ਵਾ? ਕੀਤੀਆਂ ਨੇ ਗੱਲਾਂ, ਸੱਚ- ਸੱਚੀਆਂ ਗੱਲਾਂ ਨਾ ਕਰੀਦਾ।
ਹੈ। ਇਹ ਜਦੋਂ ਇਦਾਂ ਦੀਆਂ ਗੱਲਾਂ ਕਰਦੀ ਨਾ, ਮੇਰਾ ਤਾਂ ਦਿਲ ਕਰਦਾ ਕਾਲਜਾ ਲੂਹ ਹੋ ਜਾਂਦਾ ਮੇਰਾ।
ਤੇ ਉਹ ਨਹੀਂ ਕਰਦੇ ਫਿਰ, ਨਹੀਂ ਉਹ ਨਹੀਂ ਕਰਦੇ ਹੁਣ ਆਪਣੇ ਬਾਪ ਨੂੰ।
ਤੇਰਾ ਬਹੁਤ ਕਾਲਜਾ ਲੂ ਹੁੰਦਾ।
ਮੇਰੀ ਗੱਲ ਸੁਣ, ਉਹ ਇਹ ਨਹੀਂ ਕਰਦੇ ਹੁਣ, ਇਹ ਵੀ ਪਿਓ ਦੇ ਨਾਲ ਏਦਾਂ ਰਹਿੰਦੇ ਨੇ ਖੜੇ ਬਾਪ।
ਆਹੋ, ਹਾਂ ਹਾਂ, ਦੇਖਿਆ, ਇਹ ਨਹੀਂ ਕਹਿੰਦੀ ਪੁੱਤ ਹਾਂ ਧੀਏ ਪੁੱਤ ਚੰਗਾ।
ਤੇ ਘਰ ਪਿਓ ਦੇ ਰਹਿਣਾ ਨਹੀਂ ਆ, ਜੰਮੇ ਕਾਹਦੇ ਲਈ ਆ? ਹੈਂ, ਜੰਮੇ ਕਾਹਦੇ ਲਈ ਆ? ਇਹਦਾ ਕਹਿਣਾ ਮੈਂ, ਜਦ ਤੁਸੀਂ ਪੁੱਠੇ ਬੋਲਦੇ ਤਾਂ ਮੈਂ ਵੀ ਹੁਣ ਪੁੱਠੀ
ਆਜਾ ਆਜਾ। ਪਤਾ ਕੀ
ਇਹਦੇ ਵਿੱਚ ਨਾ ਉਹ ਕਹਿੰਦਾ ਸੱਪ ਮਰ ਜਾਂਦਾ ਆ, ਉਹਦਾ ਬਲ
ਬੋਲਾਂ।
ਇਹ ਇਹ ਗੱਲ ਨਹੀਂ ਜਾਂਦਾ।
ਨਹੀਂ ਜਾਂਦਾ।
ਹਾਂ, ਪਤਾ ਕੀ ਆ, ਆ ਤੂੰ ਮੇਰੀ ਗੱਲ ਸੁਣ, ਇੰਟਰਵਿਊ 'ਚ ਮਿ- ਜਿੱਦਾਂ
ਤੁਹਾਡੇ ਬਹੁਤ ਜਾਂਦੇ ਆ।
ਆਹ ਇੰਟਰਵਿਊ 'ਚ
ਦਾ ਜਿੱਦਾਂ ਦਾ ਮੈਂ ਬੋਲਦੀ ਆ, ਮੈਂ ਮਿੱਠਾ ਬੋਲਣਾ ਤੇ ਮਿੱਠਾ ਬੋਲੂਗਾ। ਆਹ ਮਿੱਠਾ, ਆਹ ਦੇਖੋ ਲੋਕੋ, ਆ ਆਹ
ਆਹ ਮਿੱਠਾਪਣ ਦੇ ਇਹਦੇ ਵਿੱਚ।
ਤੁਹਾਡਾ ਜਿੱਥਾ ਤੁਹਾਡਾ ਜਿ- ਜਿੱਦਾਂ ਦੀ ਖੂਹ ਚ ਬਾਜ ਜਾਣੀ, ਉਦਾਂ ਦੀ ਹੋਣੀ ਹੈ।
ਲੋਕੋ ਦੇਖੋ ਮਿੱਠਾ ਆਣ ਕੇ।
ਮੇਰੀ ਮਾਂ 'ਚ ਕਿੰਨੀ ਮਿਠਾਸ ਆ।
ਬੜੀ ਤੇਰੀ ਜਿੰਨੀ ਤੇਰੀ ਮਾਂ ਨੂੰ ਮਿਠਾਸ ਆ, ਇੰਨੀ ਤਾਂ ਕਿਸੇ ਚ ਹੈ ਹੀ ਨਹੀਂ। ਜੇ ਕਿਤੇ ਹੋਵੇ ਤਾਂ ਨੌਸ਼ਹਿਰਾ ਇੱਥੇ ਨਾ ਰਵੇ ਜਿੰਨੀ ਤੇਰੀ ਮਾਂ ਚ ਮਿਠਾਸ।
ਚੱਲ ਰਾਜੀ ਰਹਿ, ਰਾਜੀ ਰਹਿ, ਕੋਈ ਗੱਲ ਨਹੀਂ, ਕਰ ਲੈ ਜਿੰਨਾ ਜੋ ਕਰਨਾ ਕਰ ਲਓ, ਤੁਹਾਡਾ ਹੁਣ ਟਾਈਮ ਹੈ, ਕਰ ਲਓ।
ਰਾਜੀ ਰਹਿ, ਕਰ ਲੋ।
ਨਾ ਹੀ ਕਰਦੇ ਤੇ ਕੁਛ ਨੀ। ਮੈਂ ਕਹਿੰਦੀ ਵੀ ਲੋਕਾਂ ਦੀ ਸੀ I D ਨਾ ਰੱਖਿਆ ਕਰ,
ਨਹੀਂ ਕਰੋ ਕਰੋ, ਜੋ ਕਹਿ ਜੋ ਕਹਿਣਾ ਕਹਿ ਦੋ।
ਆ ਨਹੀਂ ਸੀ ਸਾਨੂੰ ਨਾ,
ਇਹ ਮਰਦੀ
ਇਹ ਗੱਲ ਨੀ ਚੰਗੀ।
ਸਾਡਾ ਨਾ ਬਾਰ-ਬਾਰ ਬਾਜਾਂ ਨਾ ਮਾਰਿਆ ਕਰ, ਅਸੀਂ ਬਹੁਤ ਪਰੇਸ਼ਾਨ ਹੋ ਗਏ ਇਸ ਘਰ 'ਚ।
ਚੰਗਾ, ਮਾਫ ਕਰ ਦੋ, ਨਹੀਂ ਮਾਰਦੀ ਬਾਜਾ, ਨਹੀਂ ਮਾਰਦੀ, ਨਹੀਂ ਮਾਰਦੀ।
ਬਾਰ-ਬਾਰ ਬਾਰ-ਬਾਰ ਨਾ ਕਹਿ, ਅਮਰਤ ਫੋਨ ਆ ਗਿਆ, ਮੰਮ- ਕੁਲਦੀਪ।
ਮੈਂ ਮੇਰੇ ਨਾਲ ਮੇਰੇ ਨਾਲ ਨਾ ਲੜਿਆ
ਚੱਲ ਠੀਕ ਹੈ, ਮਾਫੀ ਦਿਓ ਮੈਨੂੰ, ਨਹੀਂ ਨਹੀਂ ਮਾਰਦੀ, ਨਹੀਂ ਮਾਰਦੀ ਬਾਜਾ, ਕੋਈ ਗੱਲ।
ਅਸੀਂ ਨਹੀਂ ਇਦਾਂ ਆ। ਉਹ ਚੱਲ ਗਈ, ਉਹ ਚੱਲ ਗਈ, ਉਹ ਉਹ ਚੱਲ ਗਈ। ਆਏ ਆਓ ਤੇ ਉੱਧਰ।
ਤੂੰ ਵੀ ਚੱਲ ਜਾ, ਤੂੰ ਕਿੱਥੇ ਲੈਣਾ, ਜਾ ਤੂੰ ਵੀ ਮਾਂ ਦੇ ਮਗਰੇ, ਤੂੰ ਕਰਨਾ ਇੱਥੇ
ਅੱਛਾ, ਮੈਂ ਤੇ ਮਤਲਬ ਤੇਰੇ ਲਾਗੇ ਨਾ ਬੈਠਾ ਵੇ
ਆਹ ਨਾਲੇ ਮੈਂ ਦਵੱਲੇ ਹੋਈ ਨਾ ਤੂੰ, ਮੇਰਾ ਕਿੱਥੋਂ ਹੋਇਆ?
ਦਵਲੇ ਤੇਰਾ ਆ
ਤੂੰ ਮਾਂ ਨਾਲ ਗੱਲਾਂ, ਮਾਂ ਦਾ ਸਾਥ ਦੇਣ ਡਈ।
ਯਾਰ। ਮਾਂ, ਮੈਂ ਆਪਣੀ ਮਾਂ ਦਾ ਨਾ ਸਾਥ ਦੇਵਾਂ, ਮਤਲਬ ਮਾਂ ਨੂੰ ਆ।
ਮੈਂ ਦੇ ਤੇ ਮੈਂ ਤਾਂ ਮਾਂ ਚੱਲ ਗਈ ਉੱਠ ਕੇ, ਤੂੰ ਵੀ ਜਾ।
ਆ ਖਲਾਰਾ ਪਾਇਆ ਗਮਲਿਆਂ ਦਾ ਇੱਥੇ, ਮੈਂ ਮੰਜੀ ਡਾਉਣ ਕਰਨੀ ਆ। ਇੰਨੇ ਸੋਹਣੇ ਲੱਗਦੇ, ਮਾੜੇ ਲੱਗਦੇ ਆ ਇਹ?
ਮੈਂ ਕੀ ਕਿਹਾ ਤੈਨੂੰ? ਮੈਂ ਤਾਂ ਉੱਦਾਂ ਨਹੀਂ, ਮੈਂ ਕਿਹਾ ਉੱਥੇ ਧੁੱਪੇ
ਆ ਮੈਂ ਇੱਥੇ ਮੰਜਾ ਡਾਉਣਾ ਕਰਨਾ ਆ ਤੇ ਉਹ ਸੋਹਣਾ ਮੰਜਾ ਡਾਉਣ ਬੇੜਾ
ਹਾਂ, ਇੱਕ ਮੈਂ ਸੱਚ ਨਾ ਆਪਣੀ ਮੰਮੀ ਦੀ ਅੱਜ ਤੁਹਾਨੂੰ ਗੱਲ ਦੱਸਣੀ ਆ, ਰੁਕ ਜਾਓ ਮੰਮੀ, ਹੁਣ ਪਰੇ ਹੋ ਜਾ, ਪਰੇ ਹੋ ਜਾ। ਨਾ ਨਾ ਨਾ, ਕਿਉਂ ਨਹੀਂ? ਆਹ ਦੇਖੋ ਹੁਣ ਮੈਨੂੰ ਕਿੱਦਾਂ ਫੜਨ ਦਈ ਆ, ਦੇਖੋ ਕਿਉਂ, ਕਿਹੜੀ ਗੱਲ?
ਉੱਥੇ ਮੰਜਾ
ਸੱਚੀ ਦੱਸੀ ਹੁਣ ਇਹਨੇ ਗਮਲਿਆਂ ਦਾ ਕੀ ਹਾਲ ਕੀਤਾ, ਅੱਜ ਮੈਂ ਦਿਖਾਉਣੇ ਆ ਸਾਰਿਆਂ ਨੂੰ ਕੀ ਗਮਲਿਆਂ ਦਾ ਹਾਲ ਕੀਤਾ ਇਹਨੇ।
ਨਹੀਂ ਕੀ ਆ ਆ ਵਿਆਹ ਮਾੜਾ ਪਹਿਲਾਂ ਦੱਸ।
ਇੱਕ ਮਿੰਟ ਤੁਸੀਂ ਚੁੱਪ ਆ, ਆ ਦਿਖਾਉਣਾ ਜਿਹੜਾ ਤੱਕ ਜਿਹੜਾ ਚੰਗਾ ਹੋਊਗਾ ਉਹ ਵੀ ਕਹੂੰਗਾ।
ਨਹੀਂ, ਹਾਂ
ਬੀਬੀ, ਇਹਨੇ ਗਮਲਿਆਂ ਦੇ ਵਿੱਚ ਕੀ ਕੁਝ ਲਾਇਆ, ਸੱਚੀ ਦੱਸੀ।
ਹਾਲ ਦੇ ਵਿੱਚ ਨਹੀਂ। ਮੈਨੂੰ ਮੈਨੂੰ ਕਿਹੜਾ ਦੀਦਾ ਕੀ ਲਾਇਆ ਆ?
ਬੋਲ ਹਾਂ, ਤੂੰ ਦੱਸ ਸੱਚ।
ਕਾ ਘਾਹ ਲਾਇਆ, ਕੋ ਬੂਟੀਆਂ ਲਾਈਆਂ, ਕੁਛ ਕੁਛ ਲਾਇਆ, ਕੋ ਕੁਛ ਲਾਇਆ।
ਅੱਛਾ,
ਅੱਛਾ, ਮੈਂ ਸਟਾਰਟ ਕਰਦਾ, ਇੱਕ ਮਿੰਟ ਰੁਕਿਓ ਬੀਬੀ, ਚੁੱਪ ਇੱਕ ਮਿੰਟ। ਆਹ ਗਮਲਾ ਚਲੋ ਇਹ ਵਧੀਆ, ਇਹਦੇ ਵਿੱਚ ਇੱਕ ਬੂਟਾ ਲੱਗਾ, ਸੋਹਣਾ ਲੱਗਦਾ ਪਿਆ, ਠੀਕ ਆ।
ਤੇ ਤੁਹਾਨੂੰ ਤਾਂ ਸ਼ੌਂਕ ਹੀ ਨਹੀਂ।
ਇੱਕ ਮਿੰਟ, ਸ਼ੌਂਕ ਦੱਸਦਾ ਤੁਹਾਨੂੰ ਮੈਂ ਸ਼ੌਂਕ। ਮੈਂ ਨਹੀਂ ਕਹਿੰਦਾ ਬੂਟੇ ਮਾੜੇ ਲਾਏ ਆ।
ਅੱਛਾ,
ਇੱਕ ਮਿੰਟ ਪਰੇ ਹੋ ਜਾ ਹੁਣ ਤੂੰ ਨਾ ਲਾਗੇ ਲਾਗੇ ਨਾ ਆ ਮੇਰੇ।
ਇਹ ਇਹ ਵੀ ਫੁੱਲ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਹ ਗਮਲਾ ਆ, ਠੀਕ ਆ। ਇਸ ਗਮਲੇ ਦੇ ਵਿੱਚ ਆਹ ਤੇ ਬੂਟਾ ਚਲੋ ਲੱਗਿਆ ਇੱਕ। ਇੱਕ ਮਿੰਟ ਪਰੇ ਹੋ ਜਾ ਹੁਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸੋਹਣਾ ਹੈ, ਇਹਨੂੰ ਫੁੱਲ ਲੱਗਦੇ ਆ।
ਆਹ ਗਮਲਾ ਆ, ਫੁੱਲ ਲੱਗੇ ਨਾ ਬੜੇ ਸੋਹਣੇ ਆ, ਵਿੱਚ ਤੂਤ ਲਾਇਆ ਆ, ਵਿੱਚ ਤੂਤ ਆ।
ਇਹ ਆਪੇ ਚੁੱਕ ਗਿਆ, ਮੈਂ ਲਾਇਆ
ਇੱਕ ਮਿੰਟ ਰੁਕ, ਤੂਤ ਆ ਵਿੱਚ ਆ ਦੀਵਾ ਰੱਖਿਆ ਆ। ਇਹਦੇ ਵਿੱਚ ਮੈਨੂੰ ਇਹ ਦੱਸਿਓ ਵੀ ਇਹਦੇ ਵਿੱਚ ਕਿਹੜੀ ਚੀਜ਼ ਹੋਊਗੀ।
ਆ। ਆ ਇਹਨਾਂ ਨੂੰ ਫੁੱਲ ਇਦਾਂ ਦੇ ਲੱਗਦੇ ਆ ਜਿਹੜੇ ਫੁੱਲ ਆ, ਫੁੱਲ ਲੱਗਣੇ ਇਦਾਂ ਦੇ
ਮੇਰੇ ਹਿਸਾਬ ਨਾਲ ਪਚੱਤਰ ਸੌ ਜਣਾ ਇਹਦੇ ਵਿੱਚ। ਅੱਛਾ, ਇਹਦੇ ਵਿੱਚ ਆਹ ਫੁੱਲ ਲੱਗਣੇ, ਆਹ ਵਿੱਚ ਕੀ ਕੀ ਲਾਇਆ ਦੇਖ, ਆਹ ਦੇ, ਆਹ ਦੇ ਮੇਰੇ ਯਾਰ ਰੱਬਾ।
ਆ। ਫੁੱਲ ਹੈ ਆ, ਲੱਗਣੇ ਫੁੱਲ ਇਦਾਂ ਦੇ ਚਵਲੇ ਪੁੱਟੀ ਨਾ।
ਅੱਛਾ, ਉਹ ਹੋ ਗਿਆ, ਨਹੀਂ ਨਹੀਂ ਰੁਕ। ਅੱਛਾ, ਆਹ ਦੇਖੋ ਗਮਲਾ, ਆਹ ਦੇਖੋ, ਇੰਨੀਆਂ ਤੇ ਘਰਾਂ 'ਚ ਲੜੀਆਂ ਨਹੀਂ ਲੱਗੀਆਂ ਹੁੰਦੀਆਂ।
ਆ ਮਾੜਾ।
ਆਹ ਦੇ, ਆਹ ਗਮਲਾ। ਨਾ ਨਾ, ਮੈਂ ਦਿਖਾਉਣੇ ਆ ਹੁਣ, ਮੇਰਾ ਹੱਥ ਨਾ ਫੜ। ਅੱਛਾ, ਇਹ ਵੀ ਠੀਕ ਹੈ, ਠੀਕ ਆ।
ਅੱਛਾ, ਆ
ਆ ਇਹਦੇ ਵਿੱਚ ਇੱਕ ਚੀਜ਼ ਲੱਗੀ ਹੈ ਨਾ, ਆ ਵੀ ਠੀਕ ਆ, ਠੀਕ ਆ। ਇਹਦੇ ਵਿੱਚ ਆਹ ਆ ਵੀ ਗੱਡਤੀ ਇਹਨੇ, ਆ ਵੀ ਗੱਡਤੀ ਇਹਨੇ ਵਿੱਚ।
ਆ ਫੁੱਲ ਲੱਗਣੇ ਨੇ, ਫੁੱਲ ਲੱਗਣੇ, ਮੈਂ ਗਮਲਿਆਂ 'ਚ ਲਾਉਣੇ ਆ।
ਹੈਂ, ਬੰਦਾ ਇੱਕ ਚੀਜ਼ ਲਾਏ ਗਮਲਾ।
ਆ ਆ ਤੁਲਸੀ ਆ, ਆ ਆ ਪੂਤਨਾ ਲਾਇਆ ਮੈਂ।
ਅੱਛਾ, ਆ ਤੁਲਸੀ ਲਾਈ ਆ, ਆ ਪੂਤਨਾ ਲਾਇਆ, ਠੀਕ ਆ, ਅੱਠ ਪੂਤਨਾ। ਆ ਦੇਖ ਨਾ ਇੱਧਰ। ਮੈਂ ਦਿਖਾਉਣਾ ਹੀ ਦਿਖਾਉਣਾ, ਰੁਕੋ, ਮੇਰਾ ਹੱਥ ਨਾ ਫੜ ਮੰਮੀ, ਮੈਂ ਤੈਨੂੰ ਦੱਸਤਾ, ਮੈਂ ਤੂੰ ਫੇਰ ਹੀ ਹਟਣਾ ਆ। ਇਹ ਅੱਛਾ ਆ ਗਈ ਆ ਮੰਮੀ ਤੇ ਆ, ਅੱਛਾ ਵਿੱਚ ਆ ਗਈ ਆ।
ਇਹ ਵੀ ਇਹ ਵੀ ਬੂਟਾ ਆ, ਬੜਾ ਸੋਹਣਾ ਫੁੱਲ ਲੱਗਣੇ, ਇਹਨੂੰ ਫੁੱਲ ਲੱਗਣੇ ਆ।
ਇੱਕ ਮਿੰਟ, ਇੱਕ ਮਿੰਟ, ਚੁੱਪ ਚੁੱਪ। ਇੱਕ, ਦੋ, ਤਿੰਨ, ਚਾਰ, ਚਾਰ ਬੂਟੇ ਇਸ, ਇਸ ਗਮਲੇ 'ਚ ਆ ਜੀ।
ਆ ਸਾਰਿਆਂ ਨੂੰ ਫੁੱਲ ਲੱਗਣੇ ਆ। ਮਾਰੂ ਝੰਡ ਮੂੰਹ ਤੇ।
ਚਾਰ ਬੂਟੇ ਨਹੀਂ, ਪੰਜ ਆ, ਪੰਜ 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 ਆ, ਪੰਜ, ਠੀਕ ਆ, ਠੀਕ ਆ, ਪੰਜ।
ਆ ਮਾੜਾ, ਆ ਮਾੜਾ,
ਇੱਕ ਮਿੰਟ, ਮੈਂ ਉਹੀ ਦਿਖਾਉਣਾ ਨਾ, ਰੁਕ। ਪੰਜ। ਅੱਛਾ, ਆ ਐਲੋਵੀਰਾ ਆ।
ਇਹ ਵਧੀਆ ਹੈ।
ਇੱਕ, ਦੋ, ਦੋ ਦੋ ਤੇ ਦੋ ਆਹ ਦੋ ਇਹਦੇ ਵਿੱਚ ਨਹੀਂ, ਦੋ ਹੀ ਤਿੰਨ ਆਹ ਦੇ ਤਿੰਨ।
ਤੇਰਾ ਸਫਾਈ ਨਹੀਂ ਕਰ, ਸਫਾਈ ਕਰ ਨਹੀਂ ਸਕਦੇ ਤੁਸੀਂ ਫਿਰ ਵਿੱਚ?
ਸਫਾਈ ਤੂੰ ਤਾਂ ਪੰਜਾਹ ਪੰਜਾਹ ਚੀਜ਼ਾਂ ਵਿੱਚ ਗੱਡਦੀ ਆ, ਪਤਾ ਨਹੀਂ ਕਿਹੜੀ ਨਰਸਰੀ ਖੋਲਣੀ ਚਾਹੁੰਦੀ।
ਮੈਂ ਨਹੀਂ, ਆਪੇ ਹੀ ਉੱਗੇ ਆ ਵਿੱਚ। ਆਹ ਮੈਂ ਲਾਇਆ ਆ, ਉਹ ਆਪੇ ਉੱਗੇ ਬਾਚੀ।
ਇੱਕ ਇੱਕ ਮਿੰਟ, ਇੱਕ ਇੱਕ ਆ ਦੋ ਆ ਤਿੰਨ, ਵਾਹਿਗੁਰੂ, ਤਿੰਨ ਆ ਆ ਵਧੀਆ।
ਉਹ ਵੀਡੀਓ ਲੰਬੀ ਹੋ ਜਾਣੀ ਤੇਰੀ। ਆ ਮਾੜਾ ਕਿੰਨਾ ਸੋਹਣਾ।
ਤੇ ਆ ਆ ਕੀ ਆ ਯਾਰ?
ਇਹ ਇਹ ਵੀ ਫੁੱਲ ਲੱਗਦੇ ਨੇ।
ਕੋਈ ਇੱਕ ਚੀਜ਼ ਲਾ ਲਵੇ ਬੰਦਾ।
ਆ ਆ ਆ ਮੈਂ ਮੇਥੀ ਬੀਜੀ ਹੈ।
ਚਲ ਆ ਮੇਥੀ ਆ, ਦੇਖ ਡੱਬੇ ਗਮਲੇ ਤੇ ਦੇਖੋ ਸਾਡੇ ਗਮਲੇ, ਗਮਲੇ ਤੇ ਦੇਖੋ।
ਅੱਛਾ, ਆ ਆ ਗੁਲਾਬ ਦੇ ਫੁੱਲ ਲੱਗਣੇ ਇਹਨੂੰ।
ਅੱਛਾ ਆ ਲਾਏ ਆ, ਅੱਛਾ ਗੁਲਾਬ ਦੇ ਫੁੱਲ ਆਏ ਨਾ, ਆਹ ਗੁਲਾਬ ਦੇ ਫੁੱਲ ਹੁੰਦੇ, ਆਹ ਸਾਲੇ ਕਿਹੜੇ ਫੁੱਲ ਆ
ਆ ਤੁਲਸੀ ਆ। ਆ ਇਹ ਇਹ ਨਹੀਂ ਮੈਂ ਪੁੱਟਣੇ, ਇਹ ਇਹ ਸਦਾ ਸੁਹਾਗਣ ਕਹਿੰਦੇ ਇਹਨੂੰ।
ਯਾਰ? ਇੱਕ ਅੱਧਾ ਬੂਟਾ ਲਾ।
ਸਾਲਾ ਆ ਤੁਲਸੀ।
ਗਮਲਿਆਂ ਦਾ ਜਿਹੜਾ ਜਲੂਸ ਕੱਢਣਾ ਕਹਿੰਦੇ ਨਾ।
ਜੁੱਤੀਆਂ ਮਾਰ ਮਾਰ ਜਿਹੜਾ
ਹੈਂ ਦੇਖਿਆ ਹੁਣ ਜੁੱਤੀਆਂ ਮਾਰ, ਇੱਕ ਇੱਕ ਚੀਜ਼ ਲਾਏ ਬੰਦਾ ਸੋਹਣੀ ਲੱਗਦੀ ਬੀਬੀ।
ਆ ਖੁਸ਼ਬੂ ਲੈ ਕੇ ਦੇਖ ਕਿੰਨਾ ਸੋਹਣਾ।
ਆ ਲੈ।
ਮੈਂ ਪਤਾ ਕੀ ਕਿਹਾ? ਮੈਂ ਕਿਹਾ ਇੱਥੇ ਮੰਜਾ ਤਕਾਲਾਂ ਨੂੰ ਕਰ,
ਹਜੇ ਤਾਂ ਮੈਂ ਉੱਪਰ ਨਹੀਂ ਚੜਿਆ ਹਜੇ।
ਉੱਥੇ ਮੈਂ ਮੰਜਾ ਕਰਨਾ ਤਕਾਲਾਂ ਨੂੰ ਹੁੰਦਾ ਤੇ ਤੂੰ ਗਮਲੇ ਉੱਥੇ ਰੱਖ ਦੇ, ਕਿਵੇਂ ਇਹ ਕਿਹਾ।
ਬੜਾ ਦੁੱਖ ਲੱਗਦਾ ਮੈਂ ਗਮਲੇ ਲਾਉਣ ਦਾ ਚਾਅ, ਪਰ ਫੁੱਲ ਸੋਹਣੇ ਹੈ
ਹੈਂ
ਉਹ ਨਹੀਂ ਬਾਬਾ, ਮੈਂ
ਨਹੀਂਗੇ।
ਅੱਜ ਦੇਖੋ ਜੀ, ਇਹ ਮੰਮੀ ਨੂੰ ਸੁਝਾਅ ਤੁਸੀਂ ਦੇਣੇ ਵੀ ਗਮਲੇ 'ਚ ਬੂਟਾ ਇੱਕ ਚਾਹੀਦਾ ਜਾਂ ਪੰਜ ਪੰਜ ਚਾਹੀਦੇ ਆ, ਇਹ ਤੁਸੀਂ ਦੱਸਣਾ ਆ।
ਜਿੰਨੇ ਮਰਜ਼ੀ ਜਿੰਨੇ ਮਰਜ਼ੀ ਲਾਓ, ਪਰ ਉੱਥੇ ਨਾ ਲਾਓ।
ਸਾਫ਼ ਕਰਨ ਵਾਲੇ ਕਰਿਆ ਕਰੋ ਸਫਾਈ।
ਉੱਥੋਂ ਮੈਂ ਉੱਥੇ ਮੰਜਾ ਕਰਨਾ ਹੁੰਦਾ, ਉੱਥੇ ਗਮਲੇ ਉੱਧਰਲੇ ਪਾਸੇ ਲਾ ਲਓ।
ਉਹ ਤੂੰ ਕੀ ਕਹੀ ਜਾਨੀ ਆ ਸ਼੍ਰੀ ਦੇਵੀਏ? ਆ ਠੀਕ ਆ ਜੀ, ਸਾਹ ਚੜਾਤਾ ਆ।
ਸਾਹ ਚੜਾਤਾ ਮੈਨੂੰ। ਹਾਂ,
ਇੱਕ ਇੱਕ ਬੂਟਾ ਲਾਓ ਗਮਲੇ ਦੇ ਵਿੱਚ, ਕੋਈ ਨਹੀਂ ਗਮਲੇ ਹੋਰ ਆ ਜਾਣਗੇ, ਹੋਰ ਆ ਜਾਣਗੇ।
ਮੈਂ ਸਾਰੇ ਸੁੱਟ ਦੇਣੇ ਪੁਰਾਣੇ, ਸਾਰੇ ਸੁੱਟ ਦੇਣੇ, ਨਵੇਂ ਗਮਲੇ ਸੋਹਣੇ ਸੋਹਣੇ ਲਿਆ ਕੇ ਦਿਓ ਮੈਨੂੰ ਬਸ, ਤੇ ਮੈਂ ਸੁੱਟ ਦੂੰ।
ਲਿਆ ਦਾਂਗਾ, ਲਿਆ ਦਾਂਗਾ ਮੈਂ ਲਿਆ ਦਾਂਗਾ।
ਉਹਨਾਂ ਚ ਨਹੀਂ
ਤੁਹਾਡੀਆਂ ਦਵਾਈਆਂ ਖਤਮ ਹੋਣ ਤੇ ਮੈਂ ਤੁਹਾਨੂੰ ਗਮਲੇ ਲਿਆ ਕੇ ਦੇਵਾਂ।
ਮੈਂ ਦਵਾਈ ਮੈਨੂੰ ਕਿਤੇ ਲਿਆ ਕੇ ਦਿੱਤੀ?
ਜੇ ਮੈਂ ਪੰਜ ਸੱਤ ਹਜ਼ਾਰ ਦੇ ਗਮਲੇ ਲਿਆਂਦੇ ਹੁੰਦੇ ਤਾਂ ਮੁੱਕਣੇ ਸੀਗੇ
ਮੈਂ ਦਵਾਈ ਮੈਨੂੰ ਕਿੰਨੇ ਕੁ ਦਵਾਈ ਲਿਆ ਕੇ ਦਿੱਤੀ ਆ?
ਨਾ। ਤੁਹਾਨੂੰ ਕਿੱਥੇ ਲਿਆ ਕੇ ਦਿੱਤੀ?
ਬਕਵਾਸ ਨਾ ਕਰ।
ਗੱਲਾਂ ਮਾਰਦੇ ਫਿਰ। ਇੱਕ ਇੱਕ ਗਮਲੇ 'ਚ ਇੱਕ ਬੂਟਾ ਚਾਹੀਦਾ। ਸੁਣ ਲੈ ਮੇਰੀ ਗੱਲ ਤੂੰ ਵੀ, ਮੈਂ ਤੁਹਾਨੂੰ ਦੱਸ ਦਿੰਦਾ ਹੀ।
ਆ ਮੈਂ ਕਿਹੜਾ ਲਾਏ ਆ?
ਵਿੱਚ ਉੱਗ ਗਏ ਆ ਚਵਲੇ।
ਮੈਂ ਕਿਹੜਾ ਲਾਏ?
ਐਵੇਂ ਵੀਡੀਓ ਇੰਨੀ ਲੰਮੀ ਕਰਤੀ ਤੂੰ ਬੇਕਾਰ ਦੀ।
ਮੈਨੂੰ ਤਾਂ ਪਤਾ ਨਹੀਂ ਕੀ ਲਾਏ ਕੀ ਨਹੀਂ।
ਚਲੋ ਠੀਕ ਆ ਜੀ, ਸੋ ਇਹਦੇ ਨਾਲ ਵਲੌਗ ਦੀ ਸਮਾਪਤੀ ਆ।
ਮੈਂ ਕੁਛ ਨਹੀਂ ਲਾਇਆ,
ਇਹ ਮੰਮੀ ਨੂੰ ਸੁਝਾਅ ਜ਼ਰੂਰ ਦੇਣੇ ਆ, ਲੜਾਈਆਂ ਇਹਨਾਂ ਦੀਆਂ ਚੱਲਦੀਆਂ ਰਹਿੰਦੀਆਂ।
ਮੈਂ ਕੁਛ ਨਹੀਂ ਲਾਇਆ, ਮੈਂ ਕੁਛ ਨਹੀਂ ਲਾਇਆ।
ਨਵੇਂ ਵਲੌਗ 'ਚ ਕੱਲ ਮਿਲ।
ਮੈਨੂੰ
ਅੱਜ ਮੇਰੀ ਗੱਲ ਸੁਣ ਲਓ, ਚਾਰ ਵਜੇ ਤਿਆਰ ਹੋ ਜਿਓ, ਜਾਣਾ ਮੈਂ ਤੁਹਾਨੂੰ ਕਿਤੇ ਲੈ ਕੇ।
ਹਾਂ, ਰੋਜ਼ ਹੀ ਖੜਦਾ ਤੂੰ।
ਆ ਦੇਖਿਆ, ਸੁਣ ਲਈ ਨਾ ਉਹ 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 ਵਿਚਾਰੀ ਕਿ ਤੂੰ ਚੱਲ ਦੇਖ ਲਾਂਗਾ, ਮੈਂ ਉਹਨੂੰ ਕਹਿ ਕੇ ਦੇਖ
ਮਨਪ੍ਰੀਤ ਨੇ ਜਾਣਾ ਤਾਂ ਜਾਊਗੀ।
ਮੇਰੇ ਕੋਲ ਨਹੀਂ ਹੁੰਦਾ ਕੀ।
ਲੈਣਾ ਅੱਜ। ਚਲੋ ਬਾਏ, ਨਵੇਂ ਵਲੌਗ 'ਚ ਮਿਲਾਂਗੇ। ਸੋ ਇਹ ਸਮਾਪਤੀ ਆ। ਲਵ you ਸਾਰਿਆਂ ਨੂੰ, ਚੜ੍ਹਦੀ ਕਲਾ 'ਚ ਰਹੋ ਤੇ ਰੌਣਕਾਂ ਕੋਠੇ ਦੇ ਉੱਤੇ ਸਿਆਲਾਂ 'ਚ ਲੱਗੀਆਂ ਪਈਆਂ ਆ। ਆਹ ਸਾਡਾ ਪਿੰਡ ਆ ਤੇ ਪਿੰਡ ਸਾਡਾ ਨੌਸ਼ਹਿਰਾ ਪੱਤਣ ਆ। ਨੌਸ਼ਹਿਰੇ ਪੱਤਣ ਦੇ ਵਿੱਚ ਫੁੱਲ ਫਲੈਟ ਅਸੀਂ ਰੌਣਕਾਂ ਲਾਈਆਂ। ਧਾਮੀਆਂ ਦਾ ਸਾਡਾ ਪਰਿਵਾਰ ਨੌਸ਼ਹਿਰਾ ਪੱਤਣ ਪਿੰਡ ਗੁਰਦਾਸਪੁਰ ਰੋਡ ਤੇ, ਕਲਾਸ਼ੋ ਸਾਡੀ ਬੁੜੀ ਦਾ ਨਾਂ, ਜਿਹਨੇ ਮਿਲਣਾ ਗਾਲਾਂ ਖਾਣੀਆਂ ਆ ਸਕਦਾ।
ਸਾਡੇ ਗਮਲੇ ਦੇਖ ਲਓ, ਮੈਂ ਸਾਡੇ ਗਮਲੇ ਦੇਖ ਲਓ,
ਮੇਰੀ ਸੁਣ ਲੈ ਗੱਲ, ਗਮਲਿਆਂ ਦੇ ਇਹਨਾਂ ਦਾ ਕਸੂਰ ਹੈ, ਮੈਂ ਲਾਏ ਆ, ਉਹਨਾਂ ਚ ਕਦੇ ਸਫਾਈ ਨਹੀਂ ਕਰਦੇ।
ਹਾਂ, ਇਹਨਾਂ ਦੇਖਿਆ ਕਸੂਰ ਤੇਰਾ ਕਹਿਤਾ, ਕਹਿੰਦੀ ਇਹਦਾ ਕਸੂਰ ਆ।
ਦੇਖ ਲਓ।
ਹੈਂ
ਮੈਂ ਕਿਹੜਾ, ਮੈਨੂੰ ਤਾਂ ਪਤਾ ਨਹੀਂ ਕੀ ਲਾਇਆ ਕੀ ਨਹੀਂ।
ਉੱਪਰ ਦਿਖਾ ਕੇ ਲਿਆਵਾਂ।
ਜੁੱਤੀਆਂ ਨਾ ਖਾਲੀ, ਮੈਂ ਧਨੀਆ ਬੀਜਿਆ ਉੱਤੇ।
ਧਨੀਆ ਬੀਜਿਆ ਆ ਡੱਲ ਦੇ ਵਿੱਚ, ਧਨੀਆ ਬੀਜਤਾ ਡੱਲ ਤੇ।
ਬਾਬਾ ਬਹੁਤਾ ਉਹ ਉਹ ਟੱਪ ਹੈ ਡਾਂਗ ਦਾ।
ਠੀਕ ਆ ਜੀ, ਬਾਏ ਬਾਏ।
ਜਿਹੜੀ ਇਹ ਇਹ ਸਦਾਈ ਹੈ, ਮੇਰੇ ਗਮਲੇ ਮਾੜਾ ਹੀ ਕੋਈ ਫੁੱਲ ਲੱਗੇ ਵਿੱਚ ਬੜੇ ਸੋਹਣੇ।
ਓਕੇ ਜੀ, ਓਕੇ ਜੀ।
ਆਹ ਦੇਖੋ ਕਿੰਨੇ ਸੋਹਣੇ ਫੁੱਲ ਲੱਗੇ, ਮਾੜੇ ਲੱਗਦੇ ਕਿਤੇ?
ਹਾਂ ਚਲੋ, ਆਪੇ ਹੁਣ ਲੋਕਾਂ ਨੇ ਕਮੈਂਟ 'ਚ ਤੁਹਾਨੂੰ ਦੱਸ ਦੇਣਾ ਆ।
ਕਿੰਨੀ ਸੋਹਣੀ ਖੁਸ਼ਬੂ ਆਉਂਦੀ ਸਾਰੇ ਵਿਹੜੇ 'ਚ।
ਓਕੇ ਜੀ।
ਅੱਛਾ।